ਖਬਰ Punjab 24x7 ਦੇ ਵਿੱਚ ਵਿਸ਼ਵ ਭਰ ਦੇ ਦਰਸ਼ਕਾਂ ਦਾ ਸਵਾਗਤ ਹੈ। ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸੋ ਇਸ ਪ੍ਰੋਗਰਾਮ ਦੇ ਵਿੱਚ ਖਬਰਾਂ ਦੇ ਉੱਤੇ ਕਰਾਂਗੇ ਚਰਚਾ। ਮੇਰਾ ਸਾਥ ਦੇਣਗੇ ਟੀਵੀ ਸੰਚਾਲਕ ਤੇ ਪੱਤਰਕਾਰ ਸਰਦਾਰ Harjit Singh Gill. ਸੋ ਆਓ ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ। ਗਿੱਲ ਸਾਹਿਬ, ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ।
ਸਭ ਤੋਂ ਪਹਿਲੀ ਖਬਰ ਤੇ ਵੱਡੀ ਖਬਰ, ਅਮਰੀਕੀ ਰਾਸ਼ਟਰਪਤੀ ਜੋ ਬਾਈਡਨ ਨੇ ਗਾਜ਼ਾ ਦੇ ਵਿੱਚ ਜੰਗਬੰਦੀ ਸਮਝੌਤੇ ਦੇ ਲਈ ਗੱਲਬਾਤ ਦੇ ਵਿੱਚ ਸ਼ਾਮਲ ਸਾਰੀਆਂ ਧਿਰਾਂ ਨੂੰ ਚੇਤਾਵਨੀ ਦਿੱਤੀ ਹੈ।
ਬਿਲਕੁਲ ਜੀ, ਪਿਛਲੇ ਕੁਝ ਸਮੇਂ ਤੋਂ, ਤਿੰਨ ਕੁ ਦਿਨ ਤੋਂ ਇਹ ਗੱਲ ਚੱਲ ਰਹੀ ਸੀ ਕਿ ਕਤਰ ਦੇ ਵਿੱਚ ਇੱਕ ਮੀਟਿੰਗ ਹੋ ਰਹੀ ਆ ਜਿਹਦੇ ਵਿੱਚ ਬਲਿੰਕਟਨ ਸਾਹਿਬ ਨੇ ਜਾਣਾ ਸੀ, ਪਰ ਜਿਸ ਤਰੀਕੇ ਨਾਲ ਇਰਾਨ ਦਾ ਖਤਰਾ ਬਣਿਆ ਹੋਇਆ ਹਮਲਾ ਹਮਲਾ ਕਰਨ ਦਾ, ਤੇ ਬਲਿੰਕਟਨ ਤੇ ਉੱਥੇ ਪਹੁੰਚੇ ਨਹੀਂ, ਪਰ ਗੱਲਬਾਤ ਚੱਲ ਰਹੀ ਆ।
ਜੀ,
ਤੇ ਜੋ ਬਾਈਡਨ ਵੀ ਅਮਰੀਕਾ ਬੈਠੇ ਕਹੀ ਜਾ ਰਹੇ ਆ ਕਿ ਜਿਹੜੀਆਂ ਧਿਰਾਂ ਗੱਲਬਾਤ 'ਚ ਸ਼ਾਮਲ ਆ ਉਹ ਕਮਜ਼ੋਰੀ ਨਾ ਦਿਖਾਉਣ, ਤੇ ਅਸੀਂ ਬੜੇ ਗੱਲਬਾਤ ਦੇ ਨੇੜੇ ਪਹੁੰਚ ਗਏ ਆ। ਤੇ ਉਹਦੇ ਵਿੱਚ ਮਿਸਰ ਤੇ ਕਤਰ ਉਹ 'ਚ ਸ਼ਾਮਲ ਨੇ, ਤੇ ਕਤਰ ਵਿੱਚ ਇਹ ਮੀਟਿੰਗ ਚੱਲ ਰਹੀ ਆ।
ਜੀ
ਪਰ ਨਾਲ ਹੀ ਉਹਨਾਂ ਨੇ ਉਹ ਦੂਜਿਆਂ ਨੂੰ ਚੇਤਾਵਨੀ ਦਿੱਤੀ ਆ ਕਿ ਸਾਰੇ ਬੰਦੇ ਇਹ ਗੱਲ ਨੂੰ ਯਕੀਨੀ ਬਣਾਉਣ ਕਿ ਇੱਥੇ ਅਮਨ ਹੋਣਾ ਚਾਹੀਦਾ, ਤੇ ਜਿਹੜੇ ਜੰਗ ਬੰਦੀ ਜਿਹੜੇ ਹੈਗੇ ਨੇ ਉਹਨਾਂ ਦੇ ਇਜ਼ਰਾਈਲ ਵਾਲੇ, ਉਹ ਸਾਰੇ ਦੇ ਸਾਰੇ ਛੁੱਟਣੇ ਚਾਹੀਦੇ ਆ ਤੇ ਨਾਲ ਉੱਥੇ ਅਮਨ ਹੋਵੇ। ਪਰ ਦੂਜੇ ਪਾਸੇ ਜਦੋਂ ਹਮਾਸ ਵਿੱਚ ਸ਼ਾਮਲ ਹੀ ਨਹੀਂ ਗੱਲਬਾਤ 'ਚ, ਤੇ ਗੱਲਬਾਤ ਤੇ ਨੇਪਰੇ ਚੜ੍ਹ ਹੀ ਨਹੀਂ ਸਕਦੀ। ਤੇ ਹੁਣ ਹਮਾਸ ਵੱਲੋਂ ਇੱਕ ਖਬਰ ਆ ਗਈ ਆ, ਉਹਨਾਂ ਦਾ ਜਿਹੜਾ ਸਿਆਸੀ ਬਿਊਰੋ ਦੇ ਮੈਂਬਰ ਆ ਸਾਮੀ ਅਬੂ ਜੋਹਰੀ, ਉਹਨਾਂ ਨੇ ਇੱਕ ਬਿਆਨ 'ਚ ਕਿਹਾ ਹੈ ਕਿ ਇਹ ਕਹਿਣਾ ਕਿ ਅਸੀਂ ਸੌਦੇ ਦੇ ਨੇੜੇ ਆ ਗਏ, ਸਮਝੌਤੇ ਦੇ ਨੇੜੇ ਆ ਗਏ, ਭੁਲੇਖਾ ਪਾਉਣ ਵਾਲੀ ਗੱਲ ਆ। ਅਸੀਂ ਕਿਸੇ ਸਮਝੌਤੇ ਦੇ ਜਾਂ ਕਿਸੇ ਅਸਲ ਗੱਲਬਾਤ ਦੇ ਉੱਤੇ ਹੈਗੇ ਹੀ ਨਹੀਂ, ਅਸੀਂ ਸ਼ਾਮਲ ਹੀ ਨਹੀਂ ਹੈਗੇ। ਸਗੋਂ ਅਸੀਂ ਤਾਂ ਸਗੋਂ ਅਮਰੀਕਾ ਦੇ ਹੁਕਮ ਹੀ ਵੇਖੀ ਜਾਂਦੇ ਆ ਵੀ ਕਦੀ ਉਹ ਕੁਝ ਕਹਿ ਦਿੰਦਾ, ਕਦੀ ਕੁਝ ਕਹਿ ਦਿੰਦਾ, ਤੇ ਅਸੀਂ ਤੇ ਉਹਨਾਂ ਦੇ ਹੁਕਮਾਂ ਨੂੰ ਲਾਗੂ ਕਰਨ ਦਾ ਹੀ ਸਾਹਮਣਾ ਕਰ ਰਹੇ ਹਾਂ, ਅਸੀਂ ਗੱਲਬਾਤ 'ਚ ਸ਼ਾਮਲ ਨਹੀਂ ਹੈਗੇ ਕਿਸੇ 'ਚ। ਸੋ ਜਿਹੜਾ ਇਹ ਆਸ਼ਾਵਾਦ ਦਾ ਭਰਮ ਫੈਲਾ ਰਹੇ ਆ ਜੋ ਬਾਈਡਨ ਰੀ, ਉਹਨਾਂ ਦਾ ਮਤਲਬ ਹੈ ਇਹਨਾਂ ਦੀ ਸਿਆਸੀ ਚਾਲ ਹੋ ਸਕਦੀ ਆ। ਅਸੀਂ ਗੱਲਬਾਤ 'ਚ ਸ਼ਾਮਲ ਨਹੀਂ ਗੇ ਤੇ ਨਾ ਹੀ ਕੋਈ ਗੱਲਬਾਤ ਸਾਡੀ ਧਿਰ ਵੱਲੋਂ ਕੀਤੀ ਜਾ ਰਹੀ ਆ।
ਰੂਸ ਨੇ ਵੀ ਕੁਰਸਕ ਇਲਾਕੇ ਦੇ ਵਿੱਚ ਆਪਣਾ ਹਮਲਾ ਜਾਰੀ ਰੱਖਦੇ ਹੋਏ ਯੂਕਰੇਨ ਨੇ ਸੇਮ ਨਦੀ ਦੇ ਬਣੇ ਪੁਲ ਨੂੰ ਢਾਹ ਦਿੱਤਾ ਹੈ।
ਯੂਕਰੇਨ ਇਸ ਵੇਲੇ ਉੱਥੇ ਕਾਫੀ ਹਮਲਾਵਰ ਹੋਇਆ। ਆਪਾਂ ਨੂੰ ਦੋ ਤਿੰਨ ਦਿਨ ਪਹਿਲਾਂ ਵੀ ਆਪਾਂ ਖਬਰਾਂ ਕਰਦੇ ਰਹੇ ਹਾਂ ਕਿ ਇੱਕ ਹਜ਼ਾਰ ਵਰਗ ਕਿਲੋਮੀਟਰ ਏਰੀਆ ਉਹਨੇ ਆਕੂਪਾਈ ਕਰ ਲਿਆ, ਤੇ ਹੁਣ ਇੱਕ ਉਹਨਾਂ ਦਾ ਸ਼ਹਿਰ ਆ ਉਹਨੂੰ ਕੱਟ ਦਿੱਤਾ ਆ ਉਹਨਾਂ ਨੇ, ਇੱਕ ਜਿਹੜਾ ਬਰਸਾਤੀ ਨਾਲਾ ਕਹਿ ਲਓ ਜਾਂ ਸੇਮ ਸੇਮ ਨਦੀ ਹੈ ਇੱਕ, ਉਹਦੇ ਉੱਤੇ ਪੁਲ ਸੀ, ਉਹਨੂੰ ਢਾਹ ਦਿੱਤਾ ਆ। ਤੇ ਰੂਸ ਵੱਲੋਂ ਵੀ ਕਿਹਾ ਗਿਆ ਕਿ ਸਾਨੂੰ ਇਹਦੇ ਨਾਲ ਬੜੀ ਵੱਡੀ ਦਿੱਕਤ ਹੋਣੀ ਹੈ, ਜਿਹੜੇ ਸਾਡੇ ਸਿਪਾਹੀ ਅੱਗੇ ਫੌਜੀ ਲੜ ਰਹੇ ਆ ਉਹਨਾਂ ਨੂੰ ਜਿਹੜੀ ਸਪਲਾਈ ਕੀਤੀ ਜਾਣੀ। ਮਤਲਬ ਇਸ ਵੇਲੇ ਇਦਾਂ ਲੱਗਦਾ ਹੈ ਕਿ ਯੂਕਰੇਨ ਕਾਫੀ ਹਾਵੀ ਹੋਇਆ ਪਿਆ ਆ ਤੇ ਜ਼ੇਲੈਂਸਕੀ ਜਿਹੜੇ ਨੇ ਯੂਕਰੇਨ ਦੇ ਰਾਸ਼ਟਰਪਤੀ, ਉਹਨਾਂ ਨੇ ਕਿਹਾ ਕਿ ਅਸੀਂ ਆਪਣੀ ਸਥਿਤੀ ਉਸ ਇਲਾਕੇ 'ਚ ਮਜ਼ਬੂਤ ਕਰ ਰਹੇ ਜਿਹੜਾ ਅਸੀਂ ਆਕੂਪਾਈ ਕੀਤਾ ਆ, ਤੇ ਨਾਲ ਉਹਨਾਂ ਕਿਹਾ ਕਿ ਉੱਥੇ ਅਸੀਂ ਆਪਣਾ ਫੌਜ ਦਾ ਇੱਕ ਦਫ਼ਤਰ ਬਣਾ ਲਿਆ, ਮਤਲਬ ਉੱਥੇ ਇੱਕ ਕੈਂਪ ਬਣਾ ਲਿਆ ਵਾ, ਕੈਂਪ ਹੈੱਡਕੁਆਟਰ, ਜਿੱਥੋਂ ਅਸੀਂ ਅਗਲੀਆਂ ਕਾਰਵਾਈਆਂ ਸਾਰੀਆਂ ਕਰ ਰਹੇ ਹਾਂ।
ਜੀ।
ਤੇ ਉਹਨਾਂ ਨੇ ਕਿਹਾ ਕਿ ਇਹ ਜਿਹੜੀ ਅਸੀਂ ਇਲਾਕਾ ਉਹਨਾਂ ਦਾ ਮੱਲਿਆ, ਜਿੱਦਾਂ ਰਸ਼ੀਆ ਨੇ ਸਾਡੇ ਇਲਾਕੇ ਮੱਲੇ ਆ, ਜਦੋਂ ਬਹਿ ਕੇ ਗੱਲਬਾਤ ਹੋਊਗੀ ਤੇ ਫਿਰ ਲੈਣ ਦੇਣ ਕਰਾਂਗੇ ਆਪਾਂ, ਇਦਾਂ ਹੀ ਉਹਨਾਂ ਕੋਲ ਇਲਾਕੇ ਛਡਾਵਾਂਗੇ।
ਹੂੰ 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 ਇਜ਼ਰਾਈਲ ਸਰਕਾਰ ਵਿਰੋਧੀ ਪ੍ਰਦਰਸ਼ਨਕਾਰੀਆਂ ਦਾ ਇੱਕ ਸਮੂਹ ਜਿਹੜਾ ਰਾਸ਼ਟਰਪਤੀ ਦੇ ਘਰ ਦੇ ਬਾਹਰ ਇਕੱਠਾ ਹੋਇਆ ਤੇ ਇਜ਼ਰਾਈਲ ਦੇ ਰਾਸ਼ਟਰਪਤੀ ਦੇ ਘਰ ਦੇ ਬਾਹਰ ਪ੍ਰਦਰਸ਼ਨਕਾਰੀਆਂ ਸੁਝਾਅ ਦਿੱਤਾ ਕਿ ਧੁਰ ਦੱਖਣ ਮੰਤਰੀ ਬੇਨ ਗਵੀਰ ਨੂੰ ਹਟਾ ਦਿੱਤਾ ਜਾਣਾ ਚਾਹੀਦਾ।
ਇਹ ਬੇਨ ਗਰੀਬ ਇੱਕ ਮੰਤਰੀ ਹੈ ਜੀ ਜਿਹੜਾ ਐਕਸਟ੍ਰੀਮ ਰਾਈਟ ਗਰੁੱਪ ਦਾ, ਉਹ ਕਾਫੀ ਪ੍ਰੋਬਲਮ ਕ੍ਰੀਏਟ ਕਰ ਰਿਹਾ ਤੇ ਉਹ ਇਹਨਾਂ ਨੇ ਜਿਹੜੀ ਬਣਾਈ ਹੋਈ ਸੀਗੀ ਵਾਰ ਕੈਬਨਿਟ, ਉਹਦਾ ਮੈਂਬਰ ਵੀ ਸੀਗਾ, ਤੇ ਲੜਾਈ ਨੂੰ ਕਿਸੇ ਸਿਰੇ ਤੇ ਲੱਗਣ ਨਹੀਂ ਦੇ ਰਹੇ, ਕਿਸੇ ਪਾਸੇ ਗੱਲ ਖਤਮ ਨਹੀਂ ਕਰਨ ਦੇ ਰਹੇ।
ਜੀ। ਹੂੰ
ਤੇ ਹੁਣ ਜਿਹੜੇ ਲੋਕਾਂ ਦੇ ਉੱਥੇ ਬੰਧਕ ਬਣਾਏ ਹੋਏ ਆ ਬੰਦੇ, ਉਹ ਸਰਕਾਰ ਤੇ ਪ੍ਰੈਸ਼ਰ ਪਾ ਰਹੇ ਆ ਵੀ ਤੁਸੀਂ ਲੜਾਈ ਖਤਮ ਕਿਉਂ ਨਹੀਂ ਕਰਦੇ, ਇਹਨੂੰ ਕਿਸੇ ਪਾਸੇ ਲਾਓ, ਬਹਿ ਕੇ ਸਮਝੌਤਾ ਕਰੋ।
ਹੂੰ ਜੀ। ਹੂੰ
ਤੇ ਉਹ ਇਜ਼ਰਾਈਲ ਦੇ ਜਿਹੜਾ ਰਾਸ਼ਟਰਪਤੀ ਆ, ਉਹਦੇ ਘਰ ਦੇ ਅੱਗੇ ਜਿਹੜਾ ਵਾ ਲੋਕ ਇਕੱਠੇ ਹੋਏ, ਉੱਥੇ ਨਾਅਰੇਬਾਜ਼ੀ ਕੀਤੀ ਤੇ ਉਹਨਾਂ ਕਿਹਾ ਕਿ ਜਿਹੜਾ ਜ਼ਾਇਓਨਿਸਟ ਹੈ ਇਹ ਬੰਦਾ ਬੇਨ ਗਰੀਬ, ਪਹਿਲਾਂ ਰਾਸ਼ਟਰਪਤੀ ਨੇ ਪੁੱਛਿਆ ਤੁਸੀਂ ਦੱਸੋ ਇਹ ਬੰਦੇ ਦਾ ਸਮਰਥਨ ਕਰਦੇ ਹੋ ਜਾਂ ਇਜ਼ਰਾਈਲੀ ਲੋਕਾਂ ਦਾ ਸਮਰਥਨ ਕਰਦੇ ਹੋ, ਤੁਸੀਂ ਜੰਗ ਹਟਾਉਣੀ ਚਾਹੁੰਦੇ ਹੋ ਕਿ ਨਹੀਂ?
ਹੂੰ ਜੀ। ਹੂੰ ਜੀ।
ਤੇ ਫਿਰ ਜਿਹੜੇ ਉਹ ਰਾਸ਼ਟਰਪਤੀ ਨੇ ਉਹ ਉਹਨਾਂ ਨੇ ਕਿਹਾ ਕਿ ਮੈਂ ਹੀ ਤੁਹਾਡੇ ਨਾਲ ਸਹਿਮਤ ਆ, ਹਰਜ਼ੋਗ ਹੈ ਸ਼ਾਇਦ ਉਹਨਾਂ ਦਾ ਨਾਂ, ਤੇ ਉਹਨਾਂ ਨੇ ਕਿਹਾ ਕਿ ਮੈਂ ਮੰਨਦਾ ਹਾਂ ਕਿ ਇਹੋ ਜਿਹੇ ਬੰਦਿਆਂ ਨੂੰ ਇੱਥੋਂ ਵਿੱਚੋਂ ਲਾਈਨ ਚੋਂ ਬਾਹਰ ਹਟਾ ਦੇਣਾ ਚਾਹੀਦਾ ਜਿਹੜੇ ਕਿਸੇ ਪਾਸੇ ਗੱਲ ਨਹੀਂ ਲੱਗਣ ਦੇ ਰਹੇ।
ਹੂੰ ਹੂੰ ਜੀ।
ਸੋ ਇਹ ਜਿਹੜੇ ਉੱਥੇ ਵੀ ਜਿਹੜੇ ਹੈਗੇ ਨੇ ਨਾ ਜੀ ਜ਼ਿਓਨਿਸਟ ਜਿਹੜੇ ਨੇ, ਜਿਹੜੇ ਕੱਟੜ ਯਹੂਦੀ ਨੇ, ਉਹਨਾਂ ਦੇ ਗਰੁੱਪ ਨੂੰ ਉਹ ਲੀਡ ਕਰਦਾ ਹੈ।
ਹੂੰ
ਤੇ ਉਹ ਲੋਕ ਜਿਹੜੇ ਆ ਉਹ ਇੱਕੋ ਹੀ ਗੱਲ ਲੈ ਕੇ ਬੈਠੇ ਆ ਕਿ ਜਿੰਨਾ ਚਿਰ ਹਮਾਸ ਨੂੰ ਅਸੀਂ ਤਹਿਸ ਨਹਿਸ ਨਹੀਂ ਕਰ ਦਿੰਦੇ ਓਨਾ ਚਿਰ ਅਸੀਂ ਜਿਹੜਾ ਆ ਉਹ ਲੜਾਈ ਬੰਦ ਨਹੀਂ ਕਰਨੀ।
ਹੂੰ
ਤੇ ਉਹ ਦਬਾਅ ਬਣਾਉਂਦੇ ਆ ਕਿਉਂਕਿ ਜਿਹੜਾ ਨੇਤਨਯਾਹੂ ਆ ਉਹਦੇ ਕੋਲ ਇੰਨੀ ਤਾਕਤ ਨਹੀਂ ਆ, ਸ਼ਕਤੀ ਨਹੀਂ ਆ ਕਿ ਉਹ ਆਪਣੀ ਸਰਕਾਰ ਆਪ ਚਲਾ ਸਕੇ, ਇਹਨਾਂ ਦੇ ਸਹਾਰੇ ਉਹਦੀ ਸਰਕਾਰ ਚੱਲ ਰਹੀ ਆ।
ਹੂੰ ਪੈਰਿਸ ਤੋਂ ਪਰਤਣ ਤੇ ਵਿਨੇਸ਼ ਫੋਗਾਟ ਦਾ ਸ਼ਾਨਦਾਰ ਸਵਾਗਤ ਹੋਇਆ ਹੈ ਜੀ।
ਬਹੁਤ ਸਵਾਗਤ ਹੈ ਜੀ। ਜਦੋਂ ਪਹਿਲਾਂ ਤਾਂ ਦਿੱਲੀ ਏਅਰਪੋਰਟ ਤੇ ਪਹੁੰਚੇ ਤੇ ਉੱਥੇ ਉਹਨਾਂ ਦੇ ਜਿਹੜੇ ਸਾਥੀ ਪਹਿਲਵਾਨ ਸੀ ਜਿਹੜੇ ਉਹਦੇ ਸੰਘਰਸ਼ ਵਿੱਚ ਵੀ ਸਾਥ ਦਿੰਦੇ ਰਹੇ ਸੀ, ਬਜਰੰਗ ਪੂਨੀਆ ਤੇ ਸਾਕਸ਼ੀ ਮਲਕਰੀ, ਉਹਨਾਂ ਨੇ ਇਸ ਮੌਕੇ ਤੇ ਸਵਾਗਤ ਉਹਦਾ ਕੀਤਾ ਤੇ ਵਿਨੇਸ਼ ਕਾਫੀ ਭਾਵੁਕ ਹੋਈ।
ਹੂੰ ਜੀ। ਹੂੰ ਹੂੰ
ਉਹਨੇ ਇੱਕ ਪਾਸੇ ਤੇ ਸਾਰੇ ਦੇਸ਼ ਦਾ ਸ਼ੁਕਰੀਆ ਅਦਾ ਕੀਤਾ ਕਿ ਤੁਸੀਂ ਮੇਰੇ ਦੁੱਖ 'ਚ ਸ਼ਾਮਲ ਹੋਏ, ਇਦਾਂ ਮੇਰੇ ਨਾਲ ਤੁਸੀਂ ਸਾਰਿਆਂ ਨੇ ਹਮਦਰਦੀ ਦਾ ਪ੍ਰਗਟਾਵਾ ਕੀਤਾ।
ਹੂੰ
ਤੇ ਜਿੰਨਾ ਚਿਰ ਉਹ ਕਹਿੰਦੇ ਏਅਰਪੋਰਟ ਤੇ ਰਹੀ ਤੇ ਬਾਹਰ ਨਹੀਂ ਨਿਕਲੀ, ਓਨਾ ਚਿਰ ਉਹਦੇ ਅੱਖਾਂ 'ਚ ਅੱਥਰੂ ਨਿਕਲਦੇ ਰਹੇ ਤੇ ਉਹ ਡੁਸਕਦੀ ਰਹੀ ਆ।
ਹੂੰ
ਤੇ ਫਿਰ ਉਹ ਆਪਣੀ ਮਾਂ ਨੂੰ ਜਦੋਂ ਮਿਲੀ ਆ, ਫਿਰ ਉਹ ਉੱਚੀ ਉੱਚੀ ਗਲੇ ਲੱਗ ਕੇ ਉਹਦੇ ਰੋਈ ਆ। ਤੇ ਫੋਗਾਟ ਨੇ ਕਿਹਾ ਹੈ ਕਿ ਸਾਡੀ ਲੜਾਈ ਅਜੇ ਖਤਮ ਨਹੀਂ ਹੋਈ, ਮਤਲਬ ਸਿਸਟਮ ਨਾਲ ਲੜਾਈ ਜਿਹੜੀ ਸਾਡੀ ਚੱਲ ਰਹੀ ਆ ਉਹ ਅਜੇ ਚੱਲ ਰਹੀ ਆ।
ਹੂੰ
ਤੇ ਬਾਕੀ ਜਿਹੜੇ ਪਹਿਲਵਾਨ ਉਹਨਾਂ ਨੇ ਕਿਹਾ ਹੈ ਕਿ ਠੀਕ ਆ, ਜਦੋਂ ਇਹ ਹਾਲਾਤ ਬਣ ਗਏ ਤੇ ਭਾਰਤ ਦੀ ਸਰਕਾਰ ਨੇ ਕਾਫੀ ਕੋਸ਼ਿਸ਼ ਕੀਤੀ ਆ, ਜਿਹੜੀ ਆਰਬਿਟ੍ਰੇਸ਼ਨ ਕੌਂਸਲ ਸੀਗੀ, ਕੋਰਟ ਜਿਹੜੀ ਬਣੀ ਸੀ ਉਹਦੇ ਵਿੱਚ ਕੇਸ ਲੜਨ ਦੀ, ਤੇ ਉਹਨਾਂ ਨੇ ਕਾਫੀ ਕੋਸ਼ਿਸ਼ ਕੀਤੀ ਹੈ ਭਾਰਤ ਦੀ ਸਰਕਾਰ ਨੇ, ਪਰ ਜਿਹੜੀ ਅਸਲੀ ਲੜਾਈ ਹੈ ਸਾਡੀ ਸਿਸਟਮ ਦੇ ਵਿਰੁੱਧ ਉਹ ਅਜੇ ਜਾਰੀ ਆ।
ਹੂੰ ਜੀ। ਹੂੰ
ਸੋ ਦੂਜੇ ਪਾਸੇ ਜਿਹੜੇ ਉਹਦਾ ਪਿੰਡ ਆ ਬਲਾਲੀ, ਉੱਥੇ ਇੱਕ ਅੱਜ ਪ੍ਰੋਗਰਾਮ ਰੱਖਿਆ ਹੋਇਆ।
ਹੂੰ
ਤੇ ਜਿਹੜੀ ਖਾਪ ਪੰਚਾਇਤ ਹਰਿਆਣੇ 'ਚ, ਤੁਹਾਨੂੰ ਪਤਾ ਖਾਪ ਪੰਚਾਇਤਾਂ ਬੜੀਆਂ ਤਾਕਤਵਰ ਨੇ, ਤੇ ਖਾਪ ਪੰਚਾਇਤ ਤੇ ਹੋਰ ਜਿਹੜੀਆਂ ਸੰਸਥਾਵਾਂ ਨੇ ਉਹਨਾਂ ਨੇ ਮਿਲ ਕੇ ਉਹਨੂੰ ਜਿੱਦਾਂ ਸੋਨੇ ਦਾ ਤਗਮਾ ਜਿੱਤ ਕੇ ਆਈ ਜਾਂਦਾ, ਉਸ ਤਰ੍ਹਾਂ ਦਾ ਸਵਾਗਤ ਕਰਨ ਦਾ ਜਿਹੜਾ ਉਹ ਪ੍ਰਬੰਧ ਕੀਤਾ ਤੇ ਭਰਵਾਂ ਜਿਹੜਾ ਉੱਥੇ ਇਕੱਠ ਹੋਊਗਾ।
ਹੂੰ ਜੀ। ਜੀ। ਹੂੰ
ਤੇ ਮੇਰੇ ਖਿਆਲ ਅੱਜ ਹੀ ਸੀਗਾ ਉੱਥੇ, ਹੁਣ ਸ਼ਾਮਾਂ ਪੈ ਗਈਆਂ ਤੇ ਹੋ ਗਿਆ ਹੋਏਗਾ ਜਦੋਂ ਅਸੀਂ ਖਬਰ ਕਰ ਰਹੇ ਹਾਂ।
ਹੂੰ
ਤੇ ਉੱਥੇ ਜਿਹੜੇ ਪ੍ਰੋਗਰਾਮ 'ਚ ਬਾਹਰੋਂ ਲੋਕ ਆਉਣਗੇ, ਉਹਨਾਂ ਨੂੰ ਕਹਿੰਦੇ ਵੀ ਹਰਿਆਣੇ ਦੀ ਰਵਾਇਤ ਮੁਤਾਬਕ ਦੇਸੀ ਘਿਓ ਦੇ ਪਕਵਾਨ ਪਰੋਸੇ ਜਾਣਗੇ।
ਜੀ। ਜੀ।
ਤੇ ਦਿੱਲੀ ਤੋਂ ਲੈ ਕੇ ਏਅਰਪੋਰਟ ਤੋਂ ਲੈ ਕੇ ਪਿੰਡ ਤੱਕ ਉਹਦਾ ਪੂਰਾ ਰੋਡ ਮੈਪ ਤਿਆਰ ਕੀਤਾ, ਕਿੱਥੇ ਕਿੱਥੇ ਰੁਕਣਾ, ਕੀ ਕੀ ਕਰਨਾ, ਕਿੱਥੇ ਕਿੱਥੇ ਸਵਾਗਤ ਹੋਣਾ।
ਹੂੰ
ਤੇ ਇਹਦੇ ਵੱਖ-ਵੱਖ ਥਾਵਾਂ ਤੇ ਲੋਕਾਂ ਦੀਆਂ ਡਿਊਟੀਆਂ ਵੀ ਲੱਗੀਆਂ ਹੋਈਆਂ ਨੇ ਕਿ ਕਿਸ ਤਰ੍ਹਾਂ ਉਹਦਾ welcome ਕਰਨਾ।
ਜੀ।
ਜਿਹੜੇ ਵਿਨੇਸ਼ ਦਾ ਬ੍ਰਦਰ ਹੈ ਹਰਵਿੰਦਰ, ਉਹਨੇ ਦੱਸਿਆ ਕਿ ਸ਼ਨੀਵਾਰ ਪੰਜ ਵਜੇ ਸ਼ਾਮ ਨੂੰ ਉਹ ਪਿੰਡ ਪਹੁੰਚੂਗੀ ਤੇ ਦੇਸੀ ਘਿਓ ਨਾਲ ਬਣਾਏ ਹੋਏ ਲੱਡੂ ਜਿਹੜੇ ਆ ਉਹ ਵਰਤਾਵਾਂਗੇ ਅਸੀਂ ਉਦੋਂ।
ਜੀ। ਹੂੰ ਜੀ। ਮੁੰਬਈ ਦੇ ਵਿੱਚ ਹੋਏ ਅੱਤਵਾਦੀ ਹਮਲਿਆਂ ਦੇ ਵਿੱਚ ਸ਼ਾਮਲ ਪਾਕਿਸਤਾਨੀ ਮੂਲ ਦੇ ਕੈਨੇਡੀਅਨ ਕਾਰੋਬਾਰੀ ਤਹੱਵਰ ਰਾਣਾ ਨੂੰ ਵੱਡਾ ਝਟਕਾ ਜਿਹੜਾ ਲੱਗਾ ਹੈ, ਅਮਰੀਕੀ ਅਦਾਲਤ ਨੇ ਫੈਸਲਾ ਸੁਣਾਇਆ।
ਇਹ ਜਿਹੜਾ ਛੱਬੀ ਨਵੰਬਰ ਦੋ ਹਜ਼ਾਰ ਅੱਠ ਵਿੱਚ ਬੰਬਈ 'ਚ ਘਟਨਾਕ੍ਰਮ ਹੋਇਆ ਸੀ, ਇਹ 'ਚ ਛੇ ਅਮਰੀਕੀ ਵੀ ਮਾਰੇ ਗਏ ਸੀਗੇ ਤੇ ਕੁੱਲ ਇੱਕ ਸੌ ਛਿਆਹਠ ਲੋਕਾਂ ਦੀ ਮੌਤ ਹੋਈ ਸੀਗੀ।
ਹੂੰ
ਤੇ ਇਹ ਇਹਨਾਂ ਘਟਨਾਵਾਂ ਕਰਕੇ ਵੀ ਭਾਰਤ ਇਜ਼ਰਾਈਲ ਦੇ ਨੇੜੇ ਗਿਆ। ਉਦੋਂ ਇਜ਼ਰਾਈਲ ਦੀ ਮੋਸਾਦ ਨੇ ਕਾਫੀ ਹੈਲਪ ਕੀਤੀ ਸੀ ਭਾਰਤ ਦੀ ਉਹਨਾਂ ਸਮਿਆਂ 'ਚ।
ਜੀ ਜੀ।
ਤੇ ਪਰ ਜਿਹੜੀ ਅਮਰੀਕਾ ਵਾਲੀ ਕੋਰਟ ਹੈ ਉਹਦਾ ਫੈਸਲਾ ਤੇ ਆ ਗਿਆ, ਪਰ ਅਮਰੀਕਾ ਜਿਹੜਾ ਜਿਹੜੀ ਇਹਦੀਆਂ ਗੁੱਝੀਆਂ ਚਾਲਾਂ ਨੇ ਉਹ ਇਹੀ ਆ ਕਿ ਜੇ ਕੋਈ ਭਾਰਤ ਕੋਲੋਂ ਫਾਇਦਾ ਲੈਣਾ ਹੋਊਗਾ ਤੇ ਇਹੋ ਜਿਹੇ ਵਿਅਕਤੀ ਨੂੰ ਹੈਂਡਓਵਰ ਕਰ ਦੂਗਾ, ਤੇ ਨਹੀਂ ਤੇ ਫਿਰ ਭਾਰਤ ਦੀ ਬਾਂਹ ਮਰੋੜਨ ਦੀ ਤੇ ਉਹਨਾਂ ਕੋਲ ਗੁਰਪਤਵੰਤ ਪੰਨੂ ਵੀ ਆ, ਹੋਰ ਵੀ ਆ, ਇਸ ਤਰ੍ਹਾਂ ਦੇ ਲੋਕਾਂ ਨੂੰ ਸ਼ੈਲਟਰ ਵੀ ਦਿੰਦੇ ਆ।
ਹੂੰ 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 ਜੀ।
ਤੇ ਜਦੋਂ ਕੋਈ ਆਪਣਾ ਫਾਇਦਾ ਜਾਂ ਸੌਦੇਬਾਜ਼ੀ ਕਰਨੀ ਹੁੰਦੀ ਆ ਤੇ ਫਿਰ ਮਾੜਾ ਮੋਟਾ ਇਹੋ ਜਿਹਾ ਫੈਸਲਾ ਕਰਾ ਦਿੰਦੇ ਆ ਵੀ ਅਸੀਂ ਵਾਪਸ ਕਰ ਦਾਂਗੇ।
ਹੂੰ ਹੂੰ
ਸੋ ਇੰਨੀ ਪੁਰਾਣੀ ਗੱਲ ਆ, ਤੇ ਹੁਣ ਉਹਨੂੰ ਜੇ ਵਾਪਸ ਕਰ ਵੀ ਦੇਣਗੇ, ਇੰਡੀਆ 'ਚ ਮੁਕੱਦਮਾ ਚੱਲ ਵੀ ਜਾਊਗਾ ਤੇ ਫਿਰ ਕੀ ਹੋਊਗਾ?
ਹੂੰ ਜੀ।
ਦੋ ਹਜ਼ਾਰ ਅੱਠ ਤੇ ਲੱਗ ਲਗਾਤਾਰ ਇਹ ਗੱਲ ਚੱਲ ਰਹੀ ਸੀਗੀ, ਤੇ ਫਿਰ ਜੇ ਕਰਨਾ ਸੀ ਤੇ ਫਿਰ ਜਿਹੜਾ ਉਹਨਾਂ ਮੇਨ ਜਿਹੜਾ ਹੈਗਾ ਸੀਗਾ ਹੈਨਲੀ, ਉਹਨੂੰ ਵੀ ਕਰ ਦਿੰਦੇ, ਉਹਨੂੰ ਤੇ ਸ਼ੈਲਟਰ ਦੇ ਰਹੇ ਆ।
ਹੂੰ ਜੀ।
ਸੋ ਅਮਰੀਕਾ ਦੀਆਂ ਆਪਣੀਆਂ ਸਿਆਸਤ ਆ, ਉਹਨਾਂ ਦੀ ਆਪਣੀਆਂ ਹਿੱਤ ਨੇ।
ਹੂੰ ਜੀ।
ਜੇ ਉਹਨਾਂ ਨੂੰ ਲੱਗੂਗਾ ਕਿ ਇਸ ਬਹਾਨੇ ਅਸੀਂ ਇੰਡੀਆ ਕੋਲੋਂ ਕੋਈ ਫੇਵਰ ਲੈਣੀ ਆ, ਫਿਰ ਤੇ ਉਹਨੂੰ ਹਵਾਲਗੀ ਦੇ ਵੀ ਸਕਦੇ ਆ, ਨਹੀਂ ਤੇ ਹਰ ਹਾਲਤ ਉਹਨੂੰ ਟਾਲਣਗੇ।
ਹੂੰ ਜੀ। ਅਹਿਮਦਾਬਾਦ ਜਾ ਰਹੀ ਸਾਬਰਮਤੀ ਐਕਸਪ੍ਰੈਸ ਤੇ ਵੀਹ ਡੱਬੇ ਕਾਨਪੁਰ ਨੇੜੇ ਕਹਿੰਦੇ ਲੀਹੋਂ ਲੱਥ ਕੇ ਜਾਨੀ ਨੁਕਸਾਨ ਪਹੁੰਚਾਇਆ।
ਇਹ ਰੋਜ਼ ਇੱਕ ਤਾਂ ਰੇਲਵੇ ਦਾ ਐਕਸੀਡੈਂਟ ਸਾਡੀ ਨਜ਼ਰ 'ਚ ਆ ਰਿਹਾ। ਪਿਛਲੇ ਪੰਦਰਾਂ ਕੁ ਦਿਨਾਂ ਤੋਂ ਮੇਰੇ ਖਿਆਲ ਚੌਥਾ ਪੰਜਵਾਂ ਐਕਸੀਡੈਂਟ ਆ। ਕਦੀ ਇੱਕ ਟ੍ਰੇਨ ਦਾ ਡੱਬਾ ਲਾਹ ਜਾਂਦਾ, ਕਦੀ ਦੋ ਟ੍ਰੇਨਾਂ ਆਪਸ 'ਚ ਟਕਰਾ ਜਾਂਦੀਆਂ।
ਜੀ।
ਤੇ ਇਹ ਕਿਤੇ ਨਾ ਕਿਤੇ ਸਾਡੇ ਸਿਸਟਮ ਤੇ ਰੇਲਵੇ ਦੇ ਦੇ ਵਿੱਚ ਵੀ ਅਪਗ੍ਰੇਡੇਸ਼ਨ ਦੀ ਬਹੁਤ ਲੋੜ ਲੱਗਦੀ ਆ ਕਿ ਇੱਕ ਪਾਸੇ ਤੇ ਹੁਣ ਹਾਈ ਸਪੀਡ ਗੱਡੀਆਂ ਆਈ ਜਾ ਰਹੀਆਂ, ਤੇ ਮੈਨੂੰ ਲੱਗਦਾ ਟਰੈਕ ਜਿਹੜੇ ਆ ਨਾ ਉਹ ਉਸ ਲੈਵਲ ਦੇ ਨਹੀਂ ਗਏ ਕਿ ਉਹਨਾਂ ਨੂੰ ਉਹ ਕੈਟਰ ਕਰ ਸਕਣ ਜਿਹੜੀਆਂ ਹਾਈ ਸਪੀਡ ਗੱਡੀਆਂ ਨੇ।
ਹੂੰ ਹੂੰ ਜੀ।
ਸੋ ਰੇਲਵੇ ਜਿਹੜੀ ਆ, ਭਾਰਤ ਦੀ ਰੇਲਵੇ ਚਾਈਨਾ ਤੋਂ ਬਾਅਦ ਦੂਜਾ ਵੱਡਾ ਰੇਲਵੇ ਨੈਟਵਰਕ ਹੈ ਭਾਰਤ 'ਚ ਤੇ ਹਮੇਸ਼ਾ ਪ੍ਰੋਫਿਟ 'ਚ ਰਹੀ ਆ।
ਹੂੰ
ਤੇ ਸਰਕਾਰ ਦੀ ਇਹ ਵੀ ਪਾਲਿਸੀ ਵੈਸੇ ਹੁੰਦੀ ਹੈ, ਜਿੱਦਾਂ ਸਰਕਾਰੀ ਸਕੂਲ ਬੰਦ ਕੀਤੇ, ਸਰਕਾਰੀ ਹਸਪਤਾਲ ਬੰਦ ਕੀਤੇ, ਵੀ ਇਹ ਨਿਕੰਮਾ ਸਿਸਟਮ ਆ, ਲੋਕਾਂ ਦੇ ਮਨਾਂ 'ਚੋਂ ਲਹਿ ਜਾਏ ਕਿ ਨਹੀਂ ਜੀ ਸਰਕਾਰ ਤੇ ਚਲਾ ਹੀ ਨਹੀਂ ਸਕਦੀ, ਤੇ ਫਿਰ ਆਪਣੇ ਜਿਹੜੇ ਅਡਾਨੀ ਅੰਬਾਨੀ ਰੀਆਂ ਉਹਨਾਂ ਨੂੰ ਇਹ ਸੌਂਪਣਾ ਹੋਵੇ ਤੇ ਉਹਨਾਂ ਲਈ ਰਾਹ ਪੱਧਰਾ ਹੋ ਜਾਂਦਾ, ਫਿਰ ਲੋਕੀ ਬਹੁਤਾ ਵਿਰੋਧ ਨਹੀਂ ਕਰਦੇ।
ਹੂੰ ਹੂੰ ਜੀ ਹੂੰ
ਤੇ ਹੁਣ ਲਗਾਤਾਰ ਇਹ ਜਿਹੜਾ ਕੰਮ ਆ ਇਹ ਹੋ ਰਿਹਾ।
ਜੀ।
ਸੋ ਇੱਕ ਉਹ ਕਹਿੰਦੇ ਵੀ ਰੇਲ ਗੱਡੀ ਦੇ ਟਰੈਕ ਦੇ ਵਿੱਚ ਵੱਡਾ ਸਾਰਾ ਕੋਈ ਪੱਥਰ ਪਿਆ ਸੀਗਾ ਤੇ ਜਿਹੜਾ ਗਾਰਡ ਲੱਗਾ ਹੁੰਦਾ ਨਾ ਇੰਜਣ ਦੇ ਪਿੱਛੇ ਵੀ ਕੋਈ ਚੀਜ਼ ਨਿੱਕੀ ਮੋਟੀ ਆਵੇ ਤੇ ਪਿੱਛੇ ਧੱਕ ਦੇ, ਉਹ ਇੰਨੀ ਜ਼ੋਰ 'ਚ ਵੱਜਿਆ ਪੱਥਰ ਕਿ ਉਹ ਅੰਦਰ ਨੂੰ ਘੁੰਮ ਗਿਆ ਤੇ ਉਹ ਘੁੰਮਣ ਤੋਂ ਬਾਅਦ ਜਿਹੜਾ ਰੇਲਵੇ ਲਾਈਨ ਦੇ ਨਾਲ ਟਕਰਾ ਹੋ ਗਿਆ ਹੋਊਗਾ ਤੇ ਪਹੀਆ ਜਿਹੜਾ ਉਹ ਜਿਸ ਤਰ੍ਹਾਂ ਕੋਈ ਆਪਾਂ ਕੀ ਕਹਿੰਦੇ ਉਹਨੂੰ, ਜਿੱਦਾਂ ਸੱਬਲ ਦੇ ਵਿੱਚ ਥੱਲੇ ਚੁਰ ਦੇ ਪਰੇ ਨੂੰ ਕਰਦੇ ਨੇ, ਚੁੱਕਦੇ ਨੇ, ਤੁਲ ਦੇਣਾ ਜਿੱਦਾਂ, ਤੇ ਉਸ ਤਰੀਕੇ ਨਾਲ ਗੱਡੀ ਨੂੰ ਲਾਹ ਦਿੱਤਾ ਉਤੋਂ।
ਜੀ। ਹੂੰ ਅੱਛਾ। ਹੂੰ ਜੀ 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 ਹੂੰ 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 ਜੀ।
ਤੇ ਪਰ ਨੁਕਸਾਨ ਕੋਈ ਨਹੀਂ ਹੋਇਆ। ਇਹ ਘਟਨਾ ਹੋਈ ਵੀ ਰਾਤ ਦੇ ਟਾਈਮ ਆ, ਲੋਕ ਉਦੋਂ ਗੱਡੀਆਂ 'ਚ ਤੁਹਾਨੂੰ ਪਤਾ ਸੁੱਤੇ ਹੁੰਦੇ ਆ, ਤੇ ਰਾਤ ਦੇ ਢਾਈ ਵਜੇ ਇਹ ਘਟਨਾ ਹੋਈ ਆ ਤੇ ਵੀਹ ਡੱਬੇ ਜਿਹੜੇ ਆ ਉਹ ਕਾਨਪੁਰ ਦੇ ਨੇੜੇ ਸੀ ਗੋਬਿੰਦਪੁਰੀ ਸਟੇਸ਼ਨ, ਜਿੱਥੇ ਪਟੜੀ ਤੋਂ ਉਤਰੇ ਆ।
ਹੂੰ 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 ਜੀ। ਹੂੰ
ਤੇ ਪਰ ਪਹਿਲੀ ਨਜ਼ਰੇ ਜਾਗਦਾ ਹੈ ਕਿ ਕੋਈ ਵੱਡੀ ਚੀਜ਼ ਵੱਜੀ ਆ ਤੇ ਉਹਦਾ ਕਰਕੇ ਉਹਦਾ ਗਾਰਡ ਜਿਹੜਾ ਵਿੰਗਾ ਹੋਇਆ, ਜਿਹਦੇ ਕਰਕੇ ਗੱਡੀ ਜਿਹੜੀ ਆ ਉਹ ਲਾਈਨ ਤੋਂ ਉਤਰ ਗਈ ਆ।
ਹੂੰ
ਉਹਦੀ ਇਨਵੈਸਟੀਗੇਸ਼ਨ ਹੋਊ ਤੇ ਸਹੀ ਗੱਲ ਸਾਹਮਣੇ ਆਊਗੀ, ਪਰ ਮੁੜ ਕੇ ਉਹ ਖਬਰ ਨਹੀਂ ਬਣਦੀ ਹੁੰਦੀ।
ਹੂੰ
ਜਦੋਂ ਦੋ ਦਿਨ ਬਾਅਦ ਉਹਦੀ ਇਨਵੈਸਟੀਗੇਸ਼ਨ ਆਊ, ਖਬਰ ਉੱਥੇ ਦੀ ਉੱਥੇ ਰਹਿ ਜਾਂਦੀ ਆ, ਜਿਹੜਾ ਨੁਕਸਾਨ ਹੋ ਜਾਂਦਾ ਉਹ ਹੋ ਜਾਂਦਾ।
ਜੀ। ਹੂੰ ਜੀ।
ਜਿਹੜੀ ਪਹਿਲੀ ਖਬਰ ਹੈ ਉੱਥੋਂ ਤੱਕ ਹੀ ਸਾਡੇ ਮੀਡੀਆ ਦਾ ਵਾਸਤਾ ਹੁੰਦਾ ਤੇ ਉੱਥੋਂ ਤੱਕ ਹੀ ਲੋਕ ਜਾਣਨਾ ਚਾਹੁੰਦੇ ਹੁੰਦੇ ਆ।
ਹੂੰ ਜੀ।
ਉਸ ਤੋਂ ਬਾਅਦ ਕੀ ਹੋਇਆ ਉਹਦੇ ਬਾਰੇ ਕਦੀ ਕੋਈ ਉਗ ਸੁਗ ਨਹੀਂ ਨਿਕਲਦੀ।
ਹੂੰ ਕੋਲਕਾਤਾ ਰੇਪ ਕੇਸ ਜਿਹੜਾ ਹੋਇਆ, ਉਹਦੇ ਵਿੱਚ ਡਾਕਟਰਾਂ ਦੀ ਹੜਤਾਲ ਜਿਹੜੀ ਹੈ ਉਹ ਲਗਾਤਾਰ ਜਾਰੀ ਹੈ।
ਇਹ ਵੇਖੋ ਜੀ, ਜਿਹੜੀ ਇੰਡੀਅਨ ਮੈਡੀਕਲ ਐਸੋਸੀਏਸ਼ਨ ਆ I M A, ਉਹਨਾਂ ਵੱਲੋਂ ਸਤਾਰਾਂ ਅਗਸਤ ਜਿਹੜਾ ਅੱਜ ਦਿਨ ਅਸੀਂ ਲੰਘ ਰਿਹਾ ਵਾ, ਇਹਦੇ ਵਿੱਚ ਵੀ ਸਾਰੇ ਹਿੰਦੁਸਤਾਨ ਭਰ ਵਿੱਚ ਜਿਹੜੇ ਆ ਓ ਪੀ ਡੀ ਤੇ ਸਰਜਰੀ ਦੀਆਂ ਸੇਵਾਵਾਂ ਉਹ ਵੀ ਬੰਦ ਕਰਨ ਨੂੰ ਕਿਹਾ।
ਹੂੰ ਜੀ। ਹੂੰ
ਮਤਲਬ ਹਜ਼ਾਰਾਂ ਹੀ ਲੋਕਾਂ ਦੇ ਆਪਰੇਸ਼ਨ ਹੋਣੇ ਹੋਣਗੇ ਉਸ ਦਿਨ। ਜਿਹੜੇ ਮਰੀਜ਼ ਇਸ ਉਡੀਕ 'ਚ ਹੁੰਦੇ ਆ ਕਿ ਮੈਨੂੰ ਰਾਹਤ ਮਿਲੂਗੀ, ਉਹ ਸਾਰੇ ਜਿਹੜੇ ਆ ਉਹ ਹੁਣ ਉਹਨਾਂ ਦੇ ਆਪਰੇਸ਼ਨ ਅੱਗੇ ਪੈ ਜਾਣਗੇ।
ਹੂੰ
ਤੇ ਇੰਡੀਅਨ ਮੈਡੀਕਲ ਐਸੋਸੀਏਸ਼ਨ ਜਿਹੜੀ ਆ ਉਹਨੇ ਜਿਹੜਾ ਕਲਕੱਤੇ ਵਾਲਾ ਹਸਪਤਾਲ 'ਚ ਹੋਇਆ ਉਹਨੂੰ ਲੈ ਕੇ ਇਹ ਗੱਲ ਕੀਤੀ ਆ ਕਿ ਜਿਹੜੀ ਉੱਥੇ ਭੰਨ ਤੋੜ ਹੋਈ ਆ, ਇੱਕ ਪਾਸੇ ਤੇ ਨੁਕਸਾਨ ਹੋਇਆ, ਉਸ ਤੋਂ ਬਾਅਦ ਗੁੰਡੇ ਆਉਂਦੇ ਆ ਤੇ ਭੰਨ ਤੋੜ ਕਰਦੇ ਆ, ਤੇ ਇਹ ਤੋਂ ਡਾਕਟਰ ਡਰੇ ਹੋਏ ਵੀ ਆਪਣੀਆਂ ਡਿਊਟੀਆਂ ਕਿੱਦਾਂ ਕਰਨ।
ਹੂੰ
ਇਹ ਬੜੀ ਉਹ ਘਬਰਾਹਟ ਵਾਲੀ ਗੱਲ ਆ। ਦੂਜੇ ਪਾਸੇ ਜਿਹੜਾ ਚੰਡੀਗੜ੍ਹ ਦਾ ਪੀਜੀਆਈ ਆ, ਉੱਥੋਂ ਦੇ ਡਾਕਟਰ ਨੇ ਵੀ ਉਹਨਾਂ ਧਰਨਾ ਦੇ ਰਹੇ ਲਗਾਤਾਰ ਛੇਵੇਂ ਦਿਨ 'ਚ ਸ਼ਾਮਲ ਹੋ ਗਿਆ ਤੇ ਪੁਰਾਣੇ ਤੇ ਨਵੇਂ ਮਰੀਜ਼ਾਂ ਦੀ ਜਿਹੜੀਆਂ ਓਪੀਡੀ ਸੇਵਾਵਾਂ ਉਹ ਵੀ ਬੰਦ ਹੋ ਗਈਆਂ।
ਹੂੰ
ਤੇ ਇਹ ਤੁਹਾਨੂੰ ਪਤਾ ਵੀ Punjab 'ਚ ਇੱਕੋ ਇੱਕ ਵੱਡਾ ਪੀਜੀਆਈ ਆ, ਉਸ ਤੋਂ ਬਾਅਦ ਇੱਕ ਬਠਿੰਡੇ ਵਾਲਾ ਏਮਸ ਜ਼ਰੂਰ ਬਣਿਆ, ਉੱਥੇ ਪਤਾ ਨਹੀਂ ਕਿੰਨੀ ਕੁ ਸਰਵਿਸ ਸ਼ੁਰੂ ਹੋਈ ਆ, ਪਰ ਜਿਹੜਾ ਪੀਜੀਆਈ ਆ ਉੱਥੇ ਬਹੁਤ ਰਸ਼ ਹੁੰਦਾ ਤੇ ਲੋਕਾਂ ਨੂੰ ਬਹੁਤ ਉਮੀਦ ਹੁੰਦੀ ਵੀ ਕਿਤੇ ਇਲਾਜ ਨਾ ਹੋਇਆ ਤੇ ਪੀਜੀਆਈ ਚੱਲੋ, ਤੇ ਹੁਣ ਪੀਜੀਆਈ ਵੀ ਜਿਹੜਾ ਉਹ ਬੰਦ ਪਿਆ ਆ।
ਜੀ। ਹੂੰ ਹੂੰ ਜੀ।
ਸੋ ਆਪਾਂ ਨੂੰ ਪਤਾ ਹੈ ਕਿ ਸਾਰਾ ਕੁਝ ਜੋ ਹੋਇਆ ਹੈ, ਕਲਕੱਤੇ ਜਿਹੜੀ ਘਟਨਾ ਹੋਈ ਉਹਨੂੰ ਲੈ ਕੇ ਚੱਲ ਰਿਹਾ।
ਹੂੰ ਹੂੰ
ਹੁਣ ਵੱਖ-ਵੱਖ ਪੋਲੀਟੀਕਲ ਪਾਰਟੀਆਂ ਦੇ ਬਿਆਨ ਵੀ ਇੱਥੇ ਆ ਰਹੇ ਆ। ਜਿਹੜੇ ਅਖਿਲੇਸ਼ ਯਾਦਵ ਵੀ ਰਹੀਆਂ, ਉਹਨਾਂ ਨੇ ਕਿਹਾ ਕਿ ਮਮਤਾ ਬੈਨਰਜੀ ਖੁਦ ਇੱਕ ਔਰਤ ਆ ਤੇ ਉਹ ਔਰਤ ਦਾ ਦਰਦ ਸਮਝਦੀ, ਯਾਨੀ ਕਿ ਉਹਦੀ ਫੇਵਰ ਚੋਂ ਆਏ ਆ।
ਹੂੰ ਹੂੰ
ਤੇ ਦੂਜੇ ਪਾਸੇ ਜਿਹੜੀ ਆ ਮਾਇਆਵਤੀ, ਉਹਦਾ ਬਿਆਨ ਉਹਨਾਂ ਦੇ ਉਲਟ ਆ।
ਜੀ।
ਉਹ ਕਹਿੰਦੇ ਆ ਕਿ ਜਿਹੜੀ ਹੈਗੀ ਆ ਆਪਣੀ ਤ੍ਰਿਣਮੂਲ ਕਾਂਗਰਸ, ਉਹ ਇਹਨੂੰ ਫਿਰਕੂ ਰੰਗਤ ਦੇ ਰਹੀ ਆ ਤੇ ਇਹਨਾਂ ਨੂੰ ਇਦਾਂ ਕਰਨਾ ਨਹੀਂ ਚਾਹੀਦਾ, ਇਹ ਬਲਾਤਕਾਰ ਦਾ ਮਾਮਲਾ ਆ।
ਜੀ। ਹੂੰ ਹੂੰ
ਤੇ ਉਹਨਾਂ ਨੇ ਕਿਹਾ ਆ ਕਿ ਲੇਡੀ ਡਾਕਟਰ ਦੇ ਨਾਲ ਜੋ ਘਟਨਾ ਹੋਈ ਆ, ਇਹ ਬੜੀ ਘਟੀਆ ਤੇ ਘਿਨਾਉਣੀ ਹਰਕਤ ਆ।
ਹੂੰ ਜੀ।
ਸਾਰੇ ਦੇਸ਼ ਵਿੱਚ ਗੁੱਸਾ ਆ, ਲੋਕ ਚਿੰਤਾ 'ਚ ਆ ਤੇ ਜਿਹੜੀ ਟੀਐਮਸੀ ਸਰਕਾਰ ਆਪਣਾ ਬਚਾਅ ਕਰਨ ਲਈ ਇਹਨੂੰ ਰਾਜਨੀਤਿਕ ਰੰਗ ਦੇਣ ਦੀ ਕੋਸ਼ਿਸ਼ ਕਰ ਰਹੀ ਹੈ ਤੇ ਧਰਮ ਦੇ ਮੁਤਾਬਕ ਵੀ ਧਾਰਮਿਕ ਇਹਦੇ ਵਿੱਚ ਗੱਲਾਂ ਲਿਆ ਰਹੀ ਆ।
ਹੂੰ ਹੂੰ
ਤੇ ਵਿਰੋਧੀ ਧਿਰ ਨੂੰ ਵੀ ਜਿਹੜੀ ਆ ਉਹਨੇ ਕਿਹਾ ਇਸ ਮਾਮਲੇ 'ਚ ਘਟ ਰਹੀ ਆ। ਸੋ ਸਾਨੂੰ ਇਹ ਚਿੰਤਾ ਕਰਨੀ ਚਾਹੀਦੀ ਆ ਕਿ ਨਾਲ ਨਾਲ ਇਹ ਹੋਵੇ ਕਿ ਪੀੜਤ ਨੂੰ ਇਨਸਾਫ ਮਿਲੇ ਤੇ ਦੋਸ਼ੀਆਂ ਨੂੰ ਸਜ਼ਾ ਮਿਲੇ।
ਜੀ।
ਪਰ ਦੂਜੇ ਪਾਸੇ ਹਰਿੰਦਰ, ਜਿਹੜੀ ਮਮਤਾ ਹੈ ਨਾ,
ਹੂੰ
ਉਹ ਕਾਫੀ ਘਬਰਾਈ ਹੋਈ ਨਜ਼ਰ ਆ ਰਹੀ ਹੈ ਇਸ ਗੱਲਬਾਤ ਤੋਂ ਤੇ ਉਹ ਲਗਾਤਾਰ ਨਾ ਕਈ ਜਿਹੜੇ ਆ ਉਹ ਬਿਆਨ ਦੇ ਰਹੀ ਆ ਤੇ ਉਹ ਕਹਿ ਰਹੀ ਆ ਕਿ ਜਿਹੜਾ ਬੰਦਾ ਕੀਤਾ ਉਹਨੂੰ ਐਤਵਾਰ ਤੱਕ ਹੀ ਫਾਂਸੀ ਲਾ ਦੇਣੀ ਚਾਹੀਦੀ ਆ।
ਜੀ। ਹੂੰ ਹੂੰ
ਵੇਖੋ, ਇੱਕ ਮੁੱਖ ਮੰਤਰੀ ਰਹੀ ਹੋਵੇ ਨਾ ਚਾਹਾਂ, ਉਹਨੂੰ ਪਤਾ ਵੀ ਜਿੰਨਾ ਚਿਰ ਕੋਰਟ ਦੀ ਕਾਰਵਾਈ ਨਹੀਂ ਹੁੰਦੀ, ਬੰਦਾ ਜਿਹੜਾ ਆ, ਇਹ ਕੋਈ ਇਸਲਾਮਿਕ ਮੁਲਕ ਥੋੜਾ ਵੀ ਬੰਦੇ ਨੂੰ ਫੜ ਕੇ ਉਸੇ ਵੇਲੇ ਫਾਹੇ ਟੰਗ ਦੇਣਗੇ।
ਹੂੰ ਹੂੰ ਜੀ।
ਜਿੰਨਾ ਚਿਰ ਕਾਨੂੰਨ ਮੁਤਾਬਕ ਉਹਨੂੰ ਸਜ਼ਾ ਨਹੀਂ ਮਿਲਦੀ, ਮਮਤਾ ਬੈਨਰਜੀ ਕਿੱਦਾਂ ਉਹਨੂੰ ਫਾਹੇ ਲਾ ਸਕਦੀ ਆ?
ਹੂੰ ਜੀ।
ਉਹ ਕਹਿੰਦੀ ਕਿ ਐਤਵਾਰ ਤੋਂ ਪਹਿਲਾਂ ਪਹਿਲਾਂ ਉਹਨੂੰ ਫਾਹੇ ਲਾ ਦਿਓ, ਯਾਨੀ ਕਿ ਆਪਣੀ ਜਾਨ ਛਡਾਉਣ ਲਈ ਉਹ ਵੀ ਕਿਤੇ ਨਾ ਕਿਤੇ ਇਹ ਵੇਲੇ ਘਬਰਾਈ ਹੋਈ ਕੁਝ ਗੱਲਾਂ ਇਹੋ ਜਿਹੀਆਂ ਕਰ ਰਹੀ ਆ।
ਹੂੰ ਜੀ।
ਜਿਹੜਾ ਰਿਜੀਜੂ ਆ, ਉਹਨੇ ਕਿਹਾ ਆ, ਜਿਹੜਾ ਕੇਂਦਰ ਦਾ ਮੰਤਰੀ ਆ, ਉਹਨੇ ਕਿਹਾ ਆ ਕਿ ਮੈਡੀਕਲ ਕਾਲਜ ਤੇ ਜਿਹੜੇ ਹਸਪਤਾਲ ਆ ਉਹਨਾਂ 'ਚ ਡਾਕਟਰਾਂ 'ਚ ਡਰ ਬੈਠਿਆ ਹੋਇਆ ਤੇ ਇਹ ਤੋਂ ਜਿਹੜਾ ਸਰਕਾਰ ਆ ਉਹਨੂੰ ਚਾਹੀਦਾ ਕਿ ਉੱਥੇ ਸੁਰੱਖਿਆ ਦੇ ਪ੍ਰਬੰਧ ਕਰੇ।
ਜੀ। ਹੂੰ ਹੂੰ
ਤੇ ਮਮਤਾ ਬੈਨਰਜੀ ਜਿਹੜੀ ਕਹੀ ਜਾਂਦੀ ਆ ਕਿ ਮੈਨੂੰ ਵੀ ਬੰਗਲਾਦੇਸ਼ ਵਾਂਗੂ ਮੇਰੀ ਸਰਕਾਰ ਡੇਗਣ ਲਈ ਇਹ ਸਾਰਾ ਡਰਾਮਾ ਕੀਤਾ ਜਾ ਰਿਹਾ, ਯਾਨੀ ਕਿ ਉਹਦੀ ਸਰਕਾਰ ਡੇਗਣ ਲਈ ਰੇਪ ਕਰਾਇਆ ਗਿਆ, ਉਹਦੇ ਕਹਿਣ ਦਾ ਭਾਵ ਆ।
ਹੂੰ ਹੂੰ
ਤੇ ਦੂਜੇ ਪਾਸੇ ਕਹਿੰਦੀ ਮੈਨੂੰ ਸੱਤਾ ਦਾ ਕੋਈ ਲਾਲਚ ਵੀ ਨਹੀਂ ਆ।
ਹੂੰ
ਤੇ ਜਿਹੜੀ ਹੈਗੀ ਆ ਸੀਪੀਐਮ ਤੇ ਭਾਰਤੀ ਜਨਤਾ ਪਾਰਟੀ, ਇਹ ਤੇ ਸਿਆਸਤ ਕਰ ਰਹੇ ਵਿਰੋਧੀਆਂ ਦੇ ਉੱਤੇ ਉਹਨੇ ਇਹ ਕਿਹਾ।
ਜੀ। ਹੂੰ
ਤੇ ਉਹ ਕਹਿੰਦੀ ਜਿਹੜਾ ਹਸਪਤਾਲ ਦੇ ਵਿੱਚ ਹਮਲਾ ਵੀ ਹੋਇਆ, ਇਹਦੇ ਪਿੱਛੇ ਵਾਮ ਤੇ ਰਾਮ ਵਾਲੇ ਆ, ਵਾਮ ਮਤਲਬ ਖੱਬੇ ਪੱਖੀ ਤੇ ਰਾਮ ਮਤਲਬ ਬੀਜੇਪੀ ਵਾਲੇ।
ਹੂੰ ਜੀ।
ਤੇ ਇਦਾਂ ਲੱਗ ਰਿਹਾ ਕਿ ਉਹ ਭਾਰੀ ਦਬਾਅ 'ਚ ਆ ਤੇ ਇੱਧਰ ਉੱਧਰ ਦੀਆਂ ਮਾਰ ਰਹੀ ਆ।
ਹੂੰ
ਉਹਨੂੰ ਵੀ ਲੱਗਦਾ ਹੈ ਕਿ ਮੇਰਾ ਵੱਡਾ ਜਿਹੜਾ ਵੋਟ ਬੈਂਕ ਹੈ ਟੁੱਟ ਸਕਦਾ ਆ।
ਹੂੰ
ਤੇ ਉਹਨੂੰ ਤੀਜੀ ਵਾਰ ਉਹ ਬਣੀ ਉੱਥੋਂ ਦੀ ਮੁੱਖ ਮੰਤਰੀ ਤੇ ਪਹਿਲੀ ਵਾਰ ਉਹਨੂੰ ਐਡੀ ਵੱਡੀ ਸਖਤ ਚੁਣੌਤੀ ਦਾ ਮੁਕਾਬਲਾ ਕਰਨਾ ਪੈ ਰਿਹਾ, ਜੇ ਤੋਂ ਘਬਰਾਈ ਹੋਈ ਤੇ ਨਜ਼ਰ ਆ ਰਹੀ ਆ।
ਜੀ। ਹੂੰ ਜੀ।
ਹਾਲਾਂਕਿ ਉਹ ਬੜੀ ਫਾਇਰ ਬ੍ਰਾਂਡ ਲੀਡਰ ਮੰਨੀ ਜਾਂਦੀ ਆ, ਉਹਨੂੰ ਟੈਕਲ ਕਿੱਦਾਂ ਕਰਦੀ ਆ ਇਹ ਆਉਣ ਵਾਲੇ ਦਿਨਾਂ 'ਚ ਦੇਖਣਗੇ।
ਹੂੰ ਹੂੰ ਜੀ। ਅਮਰੀਕਾ ਦੇ ਵਿੱਚ ਭਾਰਤੀ ਮੂਲ ਦੇ ਵਿਅਕਤੀ ਦੀ ਇੱਕ ਅੱਲ੍ਹੜ ਉਮਰ ਦੇ ਮੁੰਡੇ ਨੇ ਗੋਲੀ ਮਾਰ ਕੇ ਜਿਹੜੀ ਆ ਹੱਤਿਆ ਕਰ ਦਿੱਤੀ ਆ।
ਇਹ ਕੈਲੀਫੋਰਨੀਆ ਸੂਬੇ ਦੀ ਗੱਲ ਹੈ ਜੀ। ਉੱਥੇ ਇੱਕ ਸਟੋਰ ਲੁੱਟਣ ਆ ਜਾਂਦੇ ਜਿੱਦਾਂ, ਉਹ ਛੋਟੀ ਉਮਰ ਦਾ ਮੁੰਡਾ ਸੀਗਾ, ਮਤਲਬ ਅਠਾਰਾਂ ਸਾਲ ਘੱਟ ਉਮਰ ਦਾ, ਇਸ ਕਰਕੇ ਉਹਦੀ ਪਛਾਣ ਜਿਹੜੀ ਆ ਉਹ ਇੱਥੋਂ ਦੇ ਕਾਨੂੰਨ ਮੁਤਾਬਕ ਗੁਪਤ ਰੱਖੀ ਜਾਂਦੀ ਆ।
ਹੂੰ ਜੀ। ਜੀ।
ਤੇ ਛੱਤੀਆਂ ਸਾਲਾਂ ਦਾ ਵਿਅਕਤੀ ਸੀਗਾ, ਜਿਹਦਾ ਉੱਥੇ ਸਟੋਰ ਸੀਗਾ, ਉੱਥੇ ਉਹ ਮੁੰਡਾ ਆਉਂਦਾ ਆ ਤੇ ਸਟੋਰ ਦੇ ਵਿੱਚ ਪਹਿਲਾਂ ਲੁੱਟਮਾਰ ਕਰਦਾ ਆ ਤੇ ਮੁੜ ਕੇ ਉਹਦੇ ਮਾਲਕ ਜਿਹੜਾ ਵਾ ਉਹਨੂੰ ਉਹ ਗੋਲੀ ਮਾਰ ਕੇ ਮਾਰ ਦਿੰਦਾ।
ਹੂੰ ਹੂੰ ਜੀ।
ਤੇ ਇਹ ਜਿਹੜਾ ਮਾਲਕ ਸੀ, ਇਹਦਾ ਨਾਂ ਸੀਗਾ ਮਾਨਕ ਪਟੇਲ, ਗੁਜਰਾਤੀ ਹੋਏਗਾ ਜੀ। ਗੁਜਰਾਤੀਆਂ ਦੇ ਬਹੁਤ ਸਾਰੇ ਛੋਟੇ-ਮੋਟੇ ਉੱਥੇ ਕਾਰੋਬਾਰ ਨੇ, ਸਟੋਰ ਨੇ।
ਜੀ ਜੀ।
ਤੇ ਉਹ ਜਿਹੜਾ ਮੁੰਡਾ ਆ ਉਹਨੂੰ ਜਿਹੜਾ ਹਿਰਾਸਤ ਲੈ ਲਿਆ ਗਿਆ, ਪਰ ਉਹਦੀ ਪਛਾਣ ਜਿਹੜੀ ਉਹ ਨਸ਼ਰ ਨਹੀਂ ਕੀਤੀ ਜਾ ਸਕਦੀ ਇੱਥੋਂ ਦੇ ਕਾਨੂੰਨ ਮੁਤਾਬਕ।
ਹੂੰ ਹੂੰ
ਤੇ ਜਿਹੜਾ ਉਹ ਪਟੇਲ ਵਿਚਾਰਾ ਛੱਤੀਆਂ ਸਾਲਾਂ ਦਾ ਮਾਰਿਆ ਗਿਆ। ਉਹਦੀ ਵਾਈਫ ਜਿਹੜੀ ਆ ਉਹ ਪ੍ਰੈਗਨੈਂਟ ਸੀਗੀ ਸੱਤ ਮਹੀਨੇ ਦੀ, ਮਤਲਬ ਦੋ ਕੁ ਮਹੀਨਿਆਂ ਤੱਕ ਉਹਦੇ ਘਰ ਇੱਕ ਬੱਚਾ ਆਉਣ ਵਾਲਾ ਸੀਗਾ, ਤੇ ਇੱਕ ਉਹਦੀ ਪਹਿਲਾਂ ਹੀ ਧੀ ਹੈਗੀ ਆ ਪੰਜ ਸਾਲ ਦੀ।
ਹੂੰ ਜੀ।
ਮਤਲਬ ਪਰਿਵਾਰ ਦੇ ਉੱਤੇ ਵੱਡਾ ਸੰਕਟ ਜਿਹੜਾ ਉਹ ਆਇਆ।
ਹੂੰ ਜ਼ਮੀਨ ਅਲਾਟਮੈਂਟ ਘਪਲਾ ਦੇ ਵਿੱਚ ਕਰਨਾਟਕ ਦੇ ਰਾਜਪਾਲ ਨੇ ਮੁੱਖ ਮੰਤਰੀ ਸਿੱਧਾਰਮਈਆ ਖਿਲਾਫ ਕੇਸ ਚਲਾਉਣ ਦੀ ਇਜਾਜ਼ਤ ਜਿਹੜੀ ਆ ਉਹ ਦਿੱਤੀ ਆ।
ਕਾਂਗਰਸ ਦੇ ਨੇ ਜੀ ਸਿੱਧਾਰਮਈਆ ਕਰਨਾਟਕ ਦੇ ਵਿੱਚ, ਤੇ ਜਿੱਥੇ ਜਿੱਥੇ ਵਿਰੋਧੀ ਪਾਰਟੀਆਂ ਦੀਆਂ ਸਰਕਾਰਾਂ ਨੇ ਉੱਥੇ ਉੱਥੇ ਜਿਹੜੀਆਂ ਬੀਜੇਪੀ ਦਾ ਇਹ ਅਸੂਲ ਹੀ ਬਣ ਗਿਆ ਕਿ ਉਹਨਾਂ ਨੂੰ ਤੰਗ ਕਰਨ ਲਈ ਕੁਝ ਨਾ ਕੁਝ ਕਰਦੀ ਰਹਿੰਦੀ ਆ।
ਹੂੰ ਹੂੰ
ਜ਼ਰੂਰ ਕਰਪਸ਼ਨ ਹੋਈ ਹੋਏਗੀ, ਅਸੀਂ ਇਹ ਨਹੀਂ ਕਹਿੰਦੇ ਕਿ ਸਿੱਧਾਰਮਈਆ ਨੇ ਕੋਈ ਕਰਪਸ਼ਨ ਨਹੀਂ ਕੀਤੀ ਹੋਊਗੀ, ਪਰ ਜੇ ਗਵਰਨਰ ਨੇ ਉਹਨਾਂ ਨੂੰ ਇਜਾਜ਼ਤ ਦੇ ਦਿੱਤੀ ਹੈ ਕੇਸ ਚਲਾਉਣ ਦੀ, ਇਹਦਾ ਮਤਲਬ ਹੁਣ ਸੀਬੀਆਈ ਤੇ ਈਡੀ ਉਹਨਾਂ ਨੂੰ ਘੇਰੂਗੀ ਤੇ ਇਹ ਤੀਜਾ ਮੁੱਖ ਮੰਤਰੀ ਹੋਊਗਾ ਜਿਹੜਾ ਪਾਵਰ 'ਚ ਰਹਿੰਦਿਆਂ ਜੇਲ੍ਹ ਯਾਤਰਾ ਕਰੂਗਾ।
ਹੂੰ ਹੂੰ
ਪਹਿਲਾਂ ਆਪਾਂ ਵੇਖ ਚੁੱਕੇ ਝਾਰਖੰਡ ਵਾਲਿਆਂ ਨੂੰ ਵੀ ਜਾ ਚੁੱਕੇ ਆ ਤੇ ਦਿੱਲੀ ਵਾਲਿਆਂ ਨੂੰ ਤੇ ਅਜੇ ਕੋਈ ਰਾਹਤ ਨਹੀਂ ਮਿਲ ਰਹੀ।
ਹੂੰ ਹੂੰ
ਸੋ ਜੇ ਫੈਸਲਾ ਇਹ ਆ ਗਿਆ ਗਵਰਨਰ ਵੱਲੋਂ, ਤੇ ਹੁਣ ਜਿਹੜੀਆਂ ਇਨਵੈਸਟੀਗੇਸ਼ਨ ਏਜੰਸੀਆਂ ਨੇ ਉਹਨਾਂ ਨੂੰ ਖੁੱਲ੍ਹ ਮਿਲ ਜੂਗੀ, ਉਹ ਉਹਨੂੰ ਅਰੈਸਟ ਵੀ ਕਰ ਸਕਦੀਆਂ ਤੇ ਉਹਨੂੰ ਸੱਦ ਵੀ ਸਕਦੀਆਂ ਨੇ। ਤੇ ਇਹ ਜਿਹੜਾ ਤਿੰਨ ਵਿਅਕਤੀ ਸੀਗੇ ਜੀ ਜਿਨ੍ਹਾਂ ਨੇ ਪਟੀਸ਼ਨ ਪਾਈ ਹੋਈ ਸੀਗੀ, ਇੱਕ ਤਾਂ ਅਬਰਾਹਮ ਨਾਂ ਦਾ, ਇੱਕ ਪ੍ਰਦੀਪ ਤੇ ਇੱਕ ਕ੍ਰਿਸ਼ਨਾ। ਇਹਨਾਂ ਦੇ ਉੱਤੇ ਪਟੀਸ਼ਨਾਂ ਦਾ ਕਰਕੇ ਹੀ ਗਵਰਨਰ ਨੇ ਜਿਹੜੀ ਆ ਉਹ ਉਹਨਾਂ ਨੂੰ ਇਜਾਜ਼ਤ ਦਿੱਤੀ ਆ ਕਿ ਇੱਥੇ ਕੇਸ ਚਲਾਇਆ ਜਾ ਸਕਦਾ ਜਾਂ ਇੱਥੇ ਜੋ ਵੀ ਕਰਨਾ ਕੀਤਾ ਜਾ ਸਕਦਾ।
ਹੂੰ ਹੂੰ ਜੀ। ਹੁਸ਼ਿਆਰਪੁਰ ਦੇ ਵਿੱਚ ਕਹਿੰਦੇ ਹਿਮਾਚਲ ਦੇ ਕਾਂਗਰਸੀ ਐਮਐਲਏ ਦੇ ਉੱਤੇ ਹਮਲਾ ਹੋਇਆ ਹੈ।
ਇਹ ਹਰਿੰਦਰ ਖਬਰ ਨੂੰ ਦਾਅਵੇ ਨਾਲ ਨਹੀਂ ਕਿਹਾ ਜਾ ਸਕਦਾ। ਪਿਛਲੇ ਕੁਝ ਸਮੇਂ ਤੋਂ ਇੱਕ ਸ਼ਰਾਰਤੀ ਅਨਸਰਾਂ ਵੱਲੋਂ ਗੱਲਬਾਤ ਹੋ ਰਹੀ ਆ, ਵੀਡੀਓ ਵਾਇਰਲ ਕਰ ਦਿੱਤਾ ਜਾਂਦਾ ਹੈ ਕਿ ਅੱਜ ਪੰਜਾਬੀ ਫਲਾਣੇ ਥਾਂ ਗਏ ਸੀ ਹਿਮਾਚਲ 'ਚ, ਉਹਨਾਂ ਨੂੰ ਕੁੱਟਿਆ, ਚਾਹ ਦੀ ਦੁਕਾਨ ਤੇ ਗਏ, ਉਹਨਾਂ ਦਾ ਬੈਗ ਖੋਹ ਲਿਆ, ਔਰਤ ਨਾਲ ਛੇੜਖਾਨੀ ਕੀਤੀ।
ਹੂੰ ਹੂੰ
ਮਤਲਬ ਕਿਤੇ ਨਾ ਕਿਤੇ ਕੋਈ ਸ਼ਰਾਰਤੀ ਅਨਸਰ ਚਾਹੁੰਦੇ ਆ ਕਿ ਹਿਮਾਚਲ ਤੇ Punjab ਦੇ ਵਿੱਚ ਇੱਕ ਰੱਫੜ ਖੜਾ ਕੀਤਾ ਜਾਵੇ, ਜਿੱਦਾਂ ਹਰਿਆਣੇ 'ਚ ਵੀ ਕਈ ਵਾਰ ਇਦਾਂ ਦੀਆਂ ਘਟਨਾਵਾਂ ਹੁੰਦੀਆਂ ਰਹੀਆਂ ਨੇ।
ਹੂੰ ਜੀ ਜੀ ਜੀ
ਪਰ ਇਹ ਕਿਹਾ ਜਾਂਦਾ ਹੈ ਕਿ ਜਿਹੜਾ ਐਮਐਲਏ ਸੀਗਾ ਕਾਂਗਰਸ ਦਾ ਸੀਗਾ ਇਹ, ਤੇ ਇਹ Punjab ਵਾਲੇ ਏਰੀਏ ਚੋਂ ਕਿਤੇ ਲੰਘ ਰਿਹਾ ਸੀਗਾ ਤੇ ਮੋਟਰਸਾਈਕਲ ਤੇ ਦੋ ਜਣੇ ਆਉਂਦੇ ਤੇ ਉਹਦੇ ਕਾਰ ਦੇ ਅੱਗੇ ਮੋਟਰਸਾਈਕਲ ਖਿਲਾਰ ਦਿੰਦੇ ਆ।
ਜੀ, ਹੂੰ
ਜਦੋਂ ਉਹ ਗੱਡੀ ਰੁਕਦੀ ਆ ਤੇ ਲੋਹੇ ਦੀ ਰੋਡ ਨਾਲ ਉੱਤੇ ਹਮਲਾ ਕੀਤਾ ਤੇ ਉਹਦੀਆਂ ਪਿਛਲੇ ਜਿਹੜਾ ਹੈਗਾ ਟੁੱਟ ਗਿਆ।
ਹੂੰ ਹੂੰ
ਤੇ ਖਬਰ ਇਹ ਵੀ ਆ ਕਿ ਉਹਨੇ ਹੁਸ਼ਿਆਰਪੁਰ ਪੁਲਿਸ ਕੋਲ ਸ਼ਿਕਾਇਤ ਦਰਜ ਕਰਾਈ ਆ, ਪਰ ਪੁਲਿਸ ਕਹਿੰਦੀ ਆ ਕਿ ਸਾਡੇ ਕੋਲ ਨਾ ਤੇ ਕਿਸੇ ਨੇ ਸਾਨੂੰ ਅਹ, ਰਿਪੋਰਟ ਕੀਤਾ ਇਹੋ ਜਿਹੀ ਘਟਨਾ, ਤੇ ਨਾ ਹੀ ਸਾਡੀ ਜਿਹੜੀਆਂ ਉੱਥੇ ਨਾਕਾ ਇੰਚਾਰਜ ਆ, ਜਗ੍ਹਾ ਜਗ੍ਹਾ ਨਾਕੇ ਲੱਗੇ, ਉਹਦੀ ਕੋਈ ਘਟਨਾ ਦੀ ਸਾਨੂੰ ਸੂਹ ਮਿਲੀ ਆ।
ਜੀ। ਹੂੰ ਜੀ।
ਇਸ ਤਰ੍ਹਾਂ ਦੀ ਕੋਈ ਘਟਨਾ ਹੋਈ ਨਹੀਂ ਗੀ ਤੇ ਨਾ ਹੀ ਸਾਡੇ ਕੋਲ ਕੋਈ ਲਿਖਤੀ ਸ਼ਿਕਾਇਤ ਆਈ ਆ।
ਹੂੰ ਹੂੰ
ਤੇ ਜਿਹੜੀਆਂ ਮੀਡੀਆ ਗਰੁੱਪ ਨੇ ਵੱਖ-ਵੱਖ, ਉਹਨਾਂ ਨੇ ਖਬਰ ਨੂੰ ਪੁਸ਼ਟੀ ਕਰਨ ਲਈ ਉਸ ਐਮਐਲਏ ਨੂੰ ਵੀ ਬਾਰ-ਬਾਰ ਫੋਨ ਕੀਤੇ ਆ, ਪਰ ਉਹਨੇ ਮੁੜ ਕੇ ਫੋਨ ਚੁੱਕਿਆ ਨਹੀਂਗਾ। ਪਰ ਇਸ ਘਟਨਾ ਦੀ ਫਿਰ ਕੋਈ ਬੰਦਾ ਦਾਅਵੇ ਨਾਲ ਨਹੀਂ ਕਹਿ ਸਕਦਾ ਹੋਈ ਆ ਜਾਂ ਸ਼ਰਾਰਤੀ ਅਨਸਰਾਂ ਵੱਲੋਂ ਇਹ ਗੱਲ ਫੈਲਾਈ ਗਈ ਆ।
ਜੀ। ਹੂੰ ਹਿਮਾਚਲ ਦੇ ਵਿੱਚ ਮੁੜ ਬੱਦਲ ਜਿਹੜਾ ਫਟਣ ਦੇ ਨਾਲ ਨੈਸ਼ਨਲ ਹਾਈਵੇ ਬੰਦ ਹੋਇਆ, ਗੰਗਾ ਹੋ ਓਵਰਫਲੋ ਹੋ ਗਈ, ਪੰਜਾਹ ਹਜ਼ਾਰ ਲੋਕ ਪ੍ਰਭਾਵਿਤ ਹੋਏ।
ਇਹ ਸਾਰੇ ਹਿੰਦੁਸਤਾਨ ਦੇ ਵਿੱਚ ਭਾਰੀ ਮੀਂਹ ਪੈ ਰਹੇ ਆ ਜੀ। ਅੱਜ ਆਪਾਂ ਮੀਂਹ ਦੀ ਗੱਲ ਕਰਦੇ ਹਾਂ ਤੇ ਜਿੱਥੇ ਬੈਠੇ ਅਸੀਂ ਖਬਰ ਪੜ੍ਹ ਰਹੇ ਹਾਂ, ਇੱਥੇ ਵੀ ਅੱਜ ਜਿਹੜਾ ਥੰਡਰ ਸਟਾਰਮ ਦੀ ਵਾਰਨਿੰਗ ਸੀਗੀ ਤੇ ਸੌ ਐਮ ਐਮ ਜਿਹੜਾ ਉਹ ਮੀਂਹ ਪੈਣ ਦਾ ਸੰਭਾਵਨਾ ਸੀਗੀ, ਤੇ ਬੜੀ ਤੇਜ਼ੀ ਨਾਲ ਮੀਂਹ ਪੈਂਦਾ।
ਜੀ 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 ਹੂੰ
ਜਿਹੜੀ ਗਲੋਬਲ ਵਾਰਮਿੰਗ ਦੇ ਨਾਲ ਅਸਰ ਇਹ ਹੋਇਆ ਕਿ ਜਿਹੜਾ ਮੀਂਹ ਹੌਲੀ ਹੌਲੀ ਸਾਰੇ ਦਿਨ 'ਚ ਪੈਣਾ ਹੁੰਦਾ, ਉਹ ਘੰਟੇ ਡੇਢ ਘੰਟੇ 'ਚ ਇੱਕਦਮ ਧਰਤੀ ਤੇ ਡਿੱਗਦਾ, ਤੇ ਉਹਦੇ ਨਾਲ ਅੱਜ ਵੀ ਮਿਸੀਸਾਗਾ ਏਰੀਏ 'ਚ ਤੇ ਟੋਰਾਂਟੋ ਜਿਹੜਾ ਜਿਹੜਾ ਨੀਵਾਂ ਏਰੀਆ, ਉੱਥੇ ਜਿਹੜੀ ਟ੍ਰੈਫਿਕ ਹੈ ਉਹ ਕਾਫੀ ਪ੍ਰਭਾਵਿਤ ਹੋਈ ਆ।
ਹੂੰ ਜੀ। ਹੂੰ ਜੀ ਹੂੰ
ਬਹੁਤ ਜਗ੍ਹਾ ਤੇ ਮੈਂ ਆਪ ਖੁਦ ਆ ਰਿਹਾ ਡਰਾਈਵ ਕਰਕੇ ਮਿਸੀਸਾਗਾ ਵਾਲੇ ਪਾਸਿਓਂ, ਬ੍ਰਿਸਟਲ ਤੇ ਮੇਵਿਸ ਏਰੀਏ 'ਚ ਬਹੁਤ ਜ਼ਿਆਦਾ ਪਾਣੀ ਇਕੱਠਾ ਹੋਇਆ ਤੇ ਉਹ 'ਚ ਬਹੁਤ ਸਾਰੀਆਂ ਕਾਰਾਂ ਜਿਹੜੀਆਂ ਨੇ ਉਹ ਫਸੀਆਂ ਹੋਈਆਂ ਨੇ, ਜਿਹੜੀਆਂ ਬੰਦ ਹੋ ਜਾਂਦੀਆਂ ਪਾਣੀ ਵਿੱਚ ਡੁੱਬ ਕੇ, ਤੇ ਲੋਕ ਮੁੜ ਕੇ ਫਿਰ ਘੁੰਮ ਕੇ ਦੂਜੇ ਰਸਤੇ ਰੂਟ ਲੈ ਕੇ ਆ ਰਹੇ।
ਜੀ ਜੀ ਹੂੰ ਹੂੰ ਹੂੰ
ਮੈਂ ਵੀ ਉਹ ਰਸਤਾ ਰੂਟ ਬਦਲ ਕੇ ਆਇਆ ਜੀ। ਤੇ ਇਦਾਂ ਹੀ ਹਿਮਾਚਲ ਦੇ ਵਿੱਚ ਜਿਹੜਾ ਆ ਉਹ ਫੇਰ ਇੱਕ ਵਾਰੀ ਬੱਦਲ ਫਟਿਆ, ਤੇ ਇਹ ਤੋਂ ਪਹਿਲਾਂ ਵੀ ਮਤਲਬ ਜਿਹੜਾ ਵਾ ਉਹ ਕਾਫੀ ਉੱਥੇ ਨੁਕਸਾਨ ਹੋਇਆ ਸੀ ਇਕੱਤੀ ਜੁਲਾਈ ਨੂੰ, ਤੇ ਹੁਣ ਜਿਹੜਾ ਬੱਦਲ ਫਟਿਆ ਵਾ, ਇਹ ਜਗ੍ਹਾ ਹੈਗੀ ਤਕਲੇਚ ਨੋਗਲੀ, ਤੇ ਤੀਹ ਮੀਟਰ ਤੱਕ ਸੜਕ ਧੱਸ ਗਈ ਆ, ਤੇ ਚੰਡੀਗੜ੍ਹ ਤੋਂ ਮੰਡੀ ਜਾਣ ਵਾਲਾ ਜਿਹੜਾ ਨੈਸ਼ਨਲ ਹਾਈਵੇ ਆ ਉਹ ਸਾਰਾ ਬੰਦ ਹੋ ਗਿਆ, ਤੇ ਉਹਦੀ ਰਿਪੇਅਰ ਹੋਊਗੀ ਤੇ ਫੇਰ ਉੱਥੇ ਜਿਹੜੀਆਂ ਉਹ ਟ੍ਰੈਫਿਕ ਚੱਲ ਸਕਦੀ ਆ।
ਜੀ। ਹੂੰ ਹੂੰ ਜੀ। ਜੀ ਹੂੰ ਹੂੰ
ਤੇ ਹਿਮਾਚਲ ਪ੍ਰਦੇਸ਼ ਦਾ ਕੁੱਲੂ, ਮੰਡੀ ਤੇ ਸ਼ਿਮਲਾ ਜ਼ਿਲ੍ਹਿਆਂ 'ਚ ਜਿਹੜਾ ਪਹਿਲਾਂ ਬੱਦਲ ਫਟੇ ਸੀ ਇਕੱਤੀ ਜੁਲਾਈ ਨੂੰ, ਉਹਦੇ ਨਾਲ ਛਪੰਜਾ ਲੋਕੀ ਰੁੜੇ ਸੀਗੇ ਤੇ ਬੱਤੀ ਤੱਕ ਜਿਹੜੇ ਆ ਹਾਦਸੇ 'ਚ ਲੋਕ ਮਾਰੇ ਗਏ, ਉਹ ਖਬਰ ਜਿਹੜੀ ਆ ਉਹ ਕੰਫਰਮ ਹੋ ਗਈ ਆ।
ਹੂੰ
ਤੇ ਅਜੇ ਕਈ ਲਾਸ਼ਾਂ ਦਾ ਅਜੇ ਪਤਾ ਹੀ ਨਹੀਂ, ਉਹ ਲੱਭ ਨਹੀਂ ਰਹੀਆਂ ਕਿ ਉਹ ਬੰਦੇ ਮਰ ਗਏ ਆ, ਜੀਂਦੇ ਆ ਜਾਂ ਲਾਪਤਾ ਨੇ।
ਹੂੰ
ਇਦਾਂ ਹੀ ਉੱਤਰ ਪ੍ਰਦੇਸ਼ 'ਚ ਵੀ ਕਾਨਪੁਰ 'ਚ ਗੰਗਾ ਲੱਗ ਜਿਹੜੀ ਆ ਉਹ ਸਿਰਫ ਇੱਕ ਮੀਟਰ ਰਹਿ ਗਈ ਖਤਰੇ ਦੇ ਨਿਸ਼ਾਨ ਤੋਂ ਥੱਲੇ।
ਹੂੰ
ਯਾਨੀ ਕਿ ਸਾਰੇ ਹੀ ਭਾਰਤ ਵਿੱਚ ਜਦੋਂ ਮੌਨਸੂਨ ਚੱਲ ਰਹੀ ਆ ਤੇ ਨੀਵੇਂ ਇਲਾਕਿਆਂ 'ਚ ਪਾਣੀ ਭਰਿਆ ਹੋਇਆ, ਤੇ ਇਹਦੇ ਕਰਕੇ ਵੀ ਪੰਜਾਹ ਹਜ਼ਾਰ ਦੇ ਕਰੀਬ ਲੋਕ ਉੱਥੇ ਪ੍ਰਭਾਵਿਤ ਨੇ।
ਜੀ। ਹੂੰ ਜੀ।
ਤੇ ਫਿਰ ਰਾਜਸਥਾਨ ਵਾਲੇ ਪਾਸੇ ਵੀ ਜੈਸਲਮੇਰ 'ਚ ਹੜ੍ਹ ਆਇਆ ਹੋਇਆ ਪਿਆ, ਤੇ ਮੌਸਮ ਵਿਭਾਗ ਨੇ ਕਿਹਾ ਕਿ ਅੱਜ ਜਿਹੜਾ ਸਤਾਰਾਂ ਤਰੀਕ ਆ, ਇੱਕੀ ਰਾਜਾਂ 'ਚ ਜ਼ਬਰਦਸਤ ਹੋਰ ਮੀਂਹ ਪੈਣ ਦੀ ਸੰਭਾਵਨਾ ਆ, ਤੇ ਇਹਦੇ ਨਾਲ ਜਿਹੜੇ ਹਾਲਾਤ ਆ ਹੋਰ ਵੀ ਬਦਤਰ ਹੋ ਸਕਦੇ ਆ।
ਹੂੰ ਹੂੰ ਜੀ। ਸਰਕਾਰੀ ਕਾਲਜਸ ਦੇ ਵਿੱਚ ਕਹਿੰਦੇ ਮੁੜ ਪਰਤੀਆਂ ਰੌਣਕਾਂ, ਪੜ੍ਹਾਈ ਤੋਂ ਬਾਅਦ ਨੌਜਵਾਨਾਂ ਨੂੰ ਇੱਥੇ ਦਿਆਂਗੇ ਰੁਜ਼ਗਾਰ, ਸਰਕਾਰੀ ਨੌਕਰੀਆਂ, ਸੀਐਮ ਮਾਨ ਦਾ ਕਹਿੰਦੇ ਦਾਅਵਾ।
ਮਾਨ ਸਾਹਿਬ ਦਾ ਦਾਅਵਾ ਹੈ ਜੀ, ਤੱਥ ਤੇ ਉਹਨਾਂ ਕੋਈ ਪੇਸ਼ ਨਹੀਂ ਕੀਤੇ, ਪਰ ਇੱਕ ਗੱਲ ਵੇਖਣ ਚ ਆ ਰਹੀ ਆ ਕਿ ਜਦੋਂ ਹੁਣ ਬਾਹਰਲੇ ਮੁਲਕਾਂ ਨੇ ਪਾਬੰਦੀ ਲਾਤੀ, ਸਟੂਡੈਂਟਸ ਨੂੰ ਲੈ ਨਹੀਂ ਰਹੇ ਜਿਹੜੇ ਬਾਰ੍ਹਵੀਂ ਕਰਕੇ ਆ ਰਹੇ ਸੀਗੇ, ਤੇ ਕੁਦਰਤੀ ਆ ਕਿ ਉਹਨਾਂ ਬੱਚਿਆਂ ਨੇ ਪੜ੍ਹਾਈ ਕਰਨੀ ਆ।
ਪੋਸਟ ਗ੍ਰੈਜੂਏਸ਼ਨ ਜਾਂ ਗ੍ਰੈਜੂਏਸ਼ਨ ਕਰਨੀ।
ਤੇ ਪਿਛਲੇ ਸਾਲਾਂ ਨਾਲੋਂ ਇਸ ਸਾਲ ਜਿਹੜੇ ਕਾਲਜ, ਡਿਗਰੀ ਕਾਲਜ ਆ, ਉਹਨਾਂ ਦੇ ਵਿੱਚ ਐਡਮਿਸ਼ਨ ਥੋੜੀ ਬਹੁਤੀ ਜ਼ਿਆਦਾ ਹੋਈ ਆ, ਜਿਹਨੂੰ ਲੈ ਕੇ ਭਗਵੰਤ ਮਾਨ ਹੋਰੀਂ ਹੁਣ ਦਬਕੇ ਜੇ ਮਾਰ ਰਹੇ ਆ ਕਿ ਸਾਡੀਆਂ ਨੀਤੀਆਂ ਕਰਕੇ ਇਦਾਂ ਹੋਇਆ। ਹੋਇਆ ਇਹ ਆ ਕਿ ਬਾਹਰਲੇ ਮੁਲਕਾਂ ਨੇ ਪਲੱਸ ਟੂ ਵਾਲੇ ਬੱਚਿਆਂ ਦੀ ਐਂਟਰੀ ਬੰਦ ਕਰ ਦਿੱਤੀ ਆ, ਤੇ ਬੱਚਿਆਂ ਨੂੰ ਹੁਣ ਕੁਛ ਨਾ ਕੁਛ ਤੇ ਕਰਨਾ, ਉਹਨਾਂ ਦੇ ਮਾਪਿਆਂ ਨੇ ਉਹਨਾਂ ਨੂੰ ਘਰ ਥੋੜਾ ਬੁਲਾ ਲੈਣਾ ਵੀ ਜੇ ਉਹਨਾਂ ਨੇ ਆਈਲਟਸ ਨਹੀਂ ਕਰਾਉਣੀ ਜਾਂ ਉਹਨਾਂ ਨੇ ਪਲੱਸ ਟੂ ਤੋਂ ਬਾਅਦ ਕਿਤੇ ਵਿਦੇਸ਼ਾਂ 'ਚ ਪੜ੍ਹਨ ਨਹੀਂ ਜਾਣਾ, ਤੇ ਫਿਰ ਉਹਨਾਂ ਨੂੰ ਪੜ੍ਹਾਉਣਗੇ ਤਾਂ ਨਾ ਉਹ ਕਿਤੇ ਨਾ ਕਿਤੇ।
ਜੀ। ਜੀ।
ਤੇ ਭਗਵੰਤ ਮਾਨ ਹੋਰੀਂ ਕਹਿ ਰਹੇ ਕਿ ਸਾਡੀ ਪਾਲਿਸੀ ਕਰਕੇ ਜਿਹੜੇ ਨੌਜਵਾਨ ਆ ਵਿਦੇਸ਼ਾਂ 'ਚੋਂ ਵਾਪਸ ਆਉਣੇ ਸ਼ੁਰੂ ਹੋ ਗਏ ਆ। ਸੋ ਬਹੁਤ ਵੱਡੀਆਂ ਵੱਡੀਆਂ ਗੱਪਾਂ ਵੀ ਮਾਰਦੇ ਆ।
ਜੀ।
ਸੋ ਉਹ ਕਹਿੰਦੇ ਆ ਕਿ ਜਿਹੜੀਆਂ ਸਾਡੀਆਂ ਲੋਕ ਭਲਾਈ ਨੀਤੀਆਂ ਨੇ, ਉੱਥੋਂ ਝਲਕਦੀਆਂ ਨੇ, ਇੱਥੋਂ ਪ੍ਰਗਟਾਵਾ ਹੁੰਦਾ ਕਿ ਜਿਹੜੇ ਨੌਜਵਾਨ ਆ ਉਹ ਬਾਹਰੋਂ ਵਾਪਸ ਆ ਰਹੇ ਆ ਤੇ ਦੇਸ਼ ਵੱਲ ਨੂੰ ਪਰਤ ਰਹੇ ਆ, ਤੇ ਅਸੀਂ ਚੁਤਾਲੀ ਹਜ਼ਾਰ ਤੋਂ ਵੱਧ, ਚੁਤਾਲੀ ਹਜ਼ਾਰ ਸੱਤ ਸੌ ਨੌਕਰੀਆਂ ਦੇ ਦਿੱਤੀਆਂ ਨੇ, ਤੇ ਇਹੋ ਜਿਹੀਆਂ ਗੱਲਾਂ ਉਹ ਕਰ ਰਹੇ ਆ।
ਹੂੰ ਹੂੰ
ਤੇ ਜਿੱਦਾਂ ਮੈਂ ਕੱਲ ਵੀ ਗੱਲ ਕੀਤੀ ਸੀ ਕਿ ਭਗਵੰਤ ਮਾਨ ਜੇ ਪੰਜਾਹ ਨੌਕਰੀਆਂ ਦੇਣੀਆਂ ਹੁੰਦੀਆਂ ਤੇ ਡਰਾਮੇਬਾਜ਼ੀ ਕਰਦੇ ਆ ਤੇ ਆਪ ਉਹਨਾਂ ਨੂੰ ਨਿਯੁਕਤੀ ਪੱਤਰ ਸੌਂਪਦੇ ਆ।
ਜੀ।
ਅਸੀਂ ਸਾਰੀ ਉਮਰ ਨੌਕਰੀਆਂ ਕੀਤੀਆਂ, ਚਾਰ ਚਾਰ ਮਹਿਕਮੇ ਬਦਲੇ ਆ, ਹਜ਼ਾਰਾਂ ਲੱਖਾਂ ਲੋਕ ਹਿੰਦੁਸਤਾਨ ਦੇ ਜੌਬ ਕਰਦੇ ਆ, ਪਰ ਆਪਣੇ ਆਪ ਹੀ ਚਿੱਠੀ ਘਰ ਆਉਂਦੀ ਸੀ, ਕਦੀ ਕਿਸੇ ਮੁੱਖ ਮੰਤਰੀ ਮੰਤਰੀ ਨੇ ਨਿਯੁਕਤੀ ਪੱਤਰ ਨਹੀਂ ਸੀ ਦਿੱਤੇ।
ਹੂੰ ਹੂੰ
ਇਹ ਮੁੱਖ ਮੰਤਰੀ ਪ੍ਰਚਾਰ ਦਾ ਜ਼ਿਆਦਾ ਭੁੱਖਾ ਤੇ ਡਰਾਮੇਬਾਜ਼ ਜ਼ਿਆਦਾ ਲੱਗਦਾ ਥੋੜਾ ਜਿਹਾ।
ਹੂੰ ਹੂੰ ਜੀ। ਸੰਸਦ ਮੈਂਬਰ ਗੁਰਜੀਤ ਸਿੰਘ ਔਜਲਾ ਨੂੰ ਲੋਕ ਸਭਾ ਸਪੀਕਰ ਦੇ ਵੱਲੋਂ ਪਛੜੀਆਂ ਸ਼੍ਰੇਣੀਆਂ ਦੀ ਭਲਾਈ ਸੰਬੰਧੀ ਕਮੇਟੀ ਦਾ ਮੈਂਬਰ ਨਿਯੁਕਤ ਕੀਤਾ ਗਿਆ ਹੈ।
ਬਿਲਕੁਲ ਜੀ, ਆਪਣੇ ਆਪਣੇ ਅੰਮ੍ਰਿਤਸਰ ਤੋਂ ਸੰਸਦ ਮੈਂਬਰ ਨੇ ਗੁਰਜੀਤ ਔਜਲਾ ਜੀ, ਤੀਜੀ ਵਾਰ ਚੁਣ ਕੇ ਗਏ ਆ, ਤੇ ਜਿਹੜੀਆਂ ਸੰਸਦ ਦੀਆਂ ਕਮੇਟੀਆਂ ਬਣਦੀਆਂ ਨੇ ਉਹ ਸਪੀਕਰ ਸਾਹਿਬ ਬਣਾਉਂਦੇ ਆ, ਤੇ ਉਹਦੇ ਵਿੱਚ ਉਹਨਾਂ ਨੇ ਔਜਲਾ ਸਾਹਿਬ ਦੀ ਨਿਯੁਕਤੀ ਕੀਤੀ ਆ ਕਿ ਪਛੜੀਆਂ ਸ਼੍ਰੇਣੀਆਂ ਦੀ ਭਲਾਈ ਜਿਹੜੀ ਆ ਉਹ ਉਹਦੇ ਵਿੱਚ ਜਿਹੜੀ ਕੋਈ ਕਮੇਟੀ ਆ ਉਹਦਾ ਉਹਨਾਂ ਨੂੰ ਮੈਂਬਰ ਪਾਇਆ ਗਿਆ।
ਜੀ ਜੀ
ਤੇ ਉਹਨਾਂ ਦਾ ਬਿਆਨ ਆਇਆ ਕਿ ਮੈਂ ਹਮੇਸ਼ਾ ਹੀ ਜਿਹੜੀਆਂ ਇਹਨਾਂ ਦੀ ਭਲਾਈ ਵਾਸਤੇ ਕੰਮ ਕਰਦਾ ਰਿਹਾ ਤੇ ਅੱਗੇ ਵੀ ਕੰਮ ਕਰੂੰਗਾ।
ਹੂੰ
ਤੇ ਉਹਨਾਂ ਨੇ ਧੰਨਵਾਦ ਕੀਤਾ ਸਪੀਕਰ ਦਾ ਤੇ ਹਾਈ ਕਮਾਂਡ ਦਾ ਕਿ ਉਹਨਾਂ ਨੇ ਉਹਨਾਂ ਨੂੰ ਇਸ ਕੰਮ ਲਈ ਨੋਮੀਨੇਟ ਕੀਤਾ।
ਜੀ ਹੂੰ
ਤੇ ਉਹਨਾਂ ਨੇ ਕਿਹਾ ਕਿ ਸਰਕਾਰ ਯੋਜਨਾਵਾਂ ਬਣਾਉਂਦੀ ਆ ਪਰ ਜ਼ਮੀਨੀ ਪੱਧਰ ਤੇ ਪਹੁੰਚਦੀਆਂ ਨਹੀਂ ਗੀਆਂ, ਤੇ ਅਸੀਂ ਪੂਰਾ ਜ਼ੋਰ ਲਾਵਾਂਗੇ ਕਿ ਆਮ ਲੋਕਾਂ ਜਿਨ੍ਹਾਂ ਵਾਸਤੇ ਉੱਤੇ ਫੈਸਲੇ ਲਏ ਜਾਂਦੇ ਆ ਉਹਨਾਂ ਤੇ ਤੱਕ ਇਹਨਾਂ ਦਾ ਜਿਹੜਾ ਫਾਇਦਾ ਉਹ ਪਹੁੰਚੇ, ਇਨਫੋਰਮੇਸ਼ਨ ਥੱਲੇ ਤੱਕ ਜਾਵੇ।
ਹਿਮਾਚਲ ਪ੍ਰਦੇਸ਼ ਦੇ ਕਾਂਗੜਾ ਜ਼ਿਲ੍ਹੇ ਦੇ ਪ੍ਰਸਿੱਧ ਸ਼ਕਤੀਪੀਠ ਜਵਾਲਾਮੁਖੀ ਮੰਦਿਰ ਦੇ ਵਿੱਚ ਸ਼ਨੀਚਰਵਾਰ ਨੂੰ ਕਹਿੰਦੇ Punjab ਦੇ ਕੋਈ ਸ਼ਰਧਾਲੂਆਂ ਵਿਚਾਲੇ ਝਗੜਾ ਹੋਇਆ।
ਇਹ ਵੀ ਖਬਰ ਰੰਦਰ ਉਦਾਂ ਦੀ ਆ, ਇੱਕ ਵੀਡੀਓ ਵਾਇਰਲ ਹੋਈ ਆ। ਵੀਡੀਓ ਜਿਹੜੀਆਂ ਨੇ ਜਿਹੜੀਆਂ ਅੱਜ ਕੱਲ ਸੋਸ਼ਲ ਮੀਡੀਆ ਤੇ ਹੁੰਦੀਆਂ ਨਾ, ਉਹਦੇ ਵਿੱਚ ਬਹੁਤ ਕੁਝ ਗਲਤ ਹੁੰਦਾ।
ਹੂੰ ਬਿਲਕੁਲ।
ਆਪਾਂ ਇੰਗਲੈਂਡ ਵਾਲੀ ਘਟਨਾ ਵੇਖ ਰਹੇ ਆ ਨਾ, ਇੱਕ ਵੀਡੀਓ ਗਲਤ ਕਿਸੇ ਨੇ ਪਾ ਕੇ ਕਹਿ ਦਿੱਤਾ ਕਿ ਕਿਸ਼ਤੀ ਰਾਹੀਂ ਆਇਆ ਹੋਇਆ ਬੰਦਾ ਸੀਗਾ ਤੇ ਇਹ ਮੁਸਲਮਾਨ ਸੀਗਾ, ਤੇ ਮੁਸਲਮਾਨਾਂ ਦੀਆਂ ਮਸਜਿਦਾਂ ਤੇ ਘਰਾਂ ਦੇ ਉੱਤੇ ਹਮਲੇ ਹੋਣੇ ਸ਼ੁਰੂ ਹੋ ਗਏ, ਦੁਕਾਨਾਂ ਉਹਨਾਂ ਦੀਆਂ ਦੇ ਉੱਤੇ ਹਮਲੇ ਹੋਣੇ ਸ਼ੁਰੂ ਹੋ ਗਏ।
ਹੂੰ ਹੂੰ ਜੀ
ਤੇ ਇਦਾਂ ਹੀ ਇਹ ਜਿੱਦਾਂ ਮੈਂ ਪਹਿਲਾਂ ਕਿਹਾ ਕਿ ਹਿਮਾਚਲ ਤੇ Punjab 'ਚ ਪਾੜਾ ਪਾਉਣ ਦੀ ਗੱਲ ਕੀਤੀ ਜਾ ਰਹੀ ਆ, ਇਤੋਂ ਵੀ ਇਸ ਤਰ੍ਹਾਂ ਦੀ ਬੋ ਆਉਂਦੀ ਆ ਕਿ ਪੰਜਾਬੀ ਹਿਮਾਚਲ 'ਚ ਜਾ ਕੇ ਗੜਬੜ ਕਰਦੇ ਆ।
ਹੂੰ ਜੀ
ਪਰ ਇੱਥੇ ਇਹ ਸ਼ੁਕਰ ਹੈ ਕਿ ਇਹ ਨਹੀਂ ਕਿਹਾ ਕਿ ਹਿਮਾਚਲੀਆਂ ਨਾਲ ਝਗੜਾ ਆ। ਇਹ ਕਹਿੰਦੇ ਕਿ ਜਿਹੜੇ ਸ਼ਰਧਾਲੂ ਜਾ ਰਹੇ ਸੀਗੇ, ਇਹ ਸ਼ਕਤੀਪੀਠ ਜਵਾਲਾਮੁਖੀ ਮੰਦਿਰ ਹੈ ਉੱਥੇ, ਜਵਾਲਾਮੁਖੀ ਮੰਦਿਰ ਬਹੁਤਾ ਮਤਲਬ ਹਿਮਾਚਲ ਦੇ ਵਿੱਚ ਵੀ ਨਹੀਂ, ਮੇਰੇ ਖਿਆਲ ਊਨੇ ਦੇ ਲਾਗੇ ਉੱਪਰ ਜਵਾਲਾਮੁਖੀ ਜਾਂਦੇ ਆ ਲੋਕ ਤੇ ਇਹ ਸ਼ਰਧਾਲੂ ਜਿਹੜੇ Punjab ਚੋਂ ਗਏ ਸੀ ਆਪੋ 'ਚ ਹੀ ਲੜੇ ਆ ਇੱਕ ਦੂਜੇ ਨਾਲ ਤੇ ਉਹ ਕਹਿੰਦੇ ਆ ਕਿ ਇੱਕ ਦੂਜੇ ਨੂੰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ ਤੇ ਡਾਂਗਾਂ ਨਾਲ ਲੜਾਈ ਹੋਈ।
ਹੂੰ ਹੂੰ ਜੀ। ਜੀ।
ਤੇ ਮੈਨੂੰ ਇਹ ਨਹੀਂ ਸਮਝ ਲੱਗੀ ਕਿ ਜਿਹੜੇ ਸ਼ਰਧਾਲੂ ਮੰਦਿਰ ਜਾ ਰਹੇ ਉਹ ਡਾਂਗਾਂ ਕਿੱਥੋਂ ਲੈ ਆਏ ਹੋਣਗੇ ਜੇ ਲੋਕਲ ਲੋਕਾਂ ਦੀ ਇਨਵੋਲਵਮੈਂਟ ਨਹੀਂ ਹੈ ਤਾਂ। ਖਬਰ ਨੂੰ ਵਧਾ ਚੜਾ ਕੇ ਮੈਨੂੰ ਲੱਗਦਾ ਇਹ ਵੀ ਦੱਸਿਆ ਗਿਆ। ਤੇ ਕਹਿੰਦੇ ਆ ਕਿ ਜਿਹੜੇ ਦੁਕਾਨਦਾਰ ਸੀ ਬਾਜ਼ਾਰ ਚੋਂ ਇੰਨੇ ਔਖੇ ਹੋਏ ਕਿ ਉਹਨਾਂ ਨੇ ਪੰਜਾਬੀਆਂ ਨੂੰ ਬਾਜ਼ਾਰ ਚੋਂ ਬਾਹਰ ਕੱਢਤਾ। ਇਹ ਵੀ ਗੱਲ ਮੈਨੂੰ ਜਿਹੜੀ ਇਹ ਬਣਾਈ ਹੋਈ ਲੱਗਦੀ, ਇਦਾਂ ਹੁੰਦਾ ਨਹੀਂਗਾ। ਦੁਕਾਨਦਾਰ ਕਿਹੜਾ ਵਾ ਜਿਹੜਾ ਦੁਕਾਨਾਂ ਬੰਦ ਕਰਕੇ ਲੋਕਾਂ ਨੂੰ ਕਹੂਗਾ ਵੀ ਨਿਕਲ ਜਾਓ ਬਾਜ਼ਾਰ ਚੋਂ ਬਾਹਰ? ਕੋਈ ਆਪਣੀ ਦੁਕਾਨ ਚੋਂ ਤੇ ਬਾਹਰ ਕੱਢ ਸਕਦਾ ਹੈ। ਇਹ ਖਬਰ ਜਿਹੜੀ ਹੈ ਨਾ ਇਹ ਸੋਸ਼ਲ ਮੀਡੀਆ ਤੇ ਵਧਾ ਚੜਾ ਕੇ ਜਿਹੜੀਆਂ ਉਹ ਜ਼ਿਆਦਾ ਕੀਤੀਆਂ ਜਾਂਦੀਆਂ, ਪਰ ਇਹ ਗੱਲ ਚੰਗੀ ਹੈ ਕਿ ਇਹ 'ਚ ਇਹੋ ਹੀ ਦੱਸਿਆ ਗਿਆ ਕਿ ਪੰਜਾਬੀ ਆਪੋ 'ਚ ਲੜੇ ਆ, ਇਹ ਨਹੀਂ ਦੱਸਿਆ ਗਿਆ ਕਿ ਹਿਮਾਚਲ ਦੇ ਲੋਕਾਂ ਨਾਲ ਕੋਈ ਝਗੜਾ ਹੋਇਆ, ਜਿੱਦਾਂ ਅਸੀਂ ਪਹਿਲੀ ਖਬਰ 'ਚ ਗੱਲ ਕੀਤੀ ਆ।
ਐਡਵੋਕੇਟ ਧਾਮੀ ਨੇ ਮੁੰਬਈ ਦੇ ਵਿੱਚ ਇੱਕ ਰੇਲਵੇ 'ਚ ਡਿਊਟੀ ਨਿਭਾ ਰਹੇ ਸਿੱਖ ਟਿਕਟ ਚੈਕਰ ਜਸਵੀਰ ਸਿੰਘ ਤੇ ਯਾਤਰੀਆਂ ਦੇ ਵੱਲੋਂ ਹਮਲਾ ਕਰਨ ਦੀ ਨਿੰਦਾ ਕੀਤੀ।
ਇਹ ਲੋਕਲ ਟ੍ਰੇਨ ਦੀ ਘਟਨਾ ਜੀ, ਜਿਹਦੇ ਵਿੱਚ ਟੀਟੀ ਨਹੀਂ ਹੁੰਦੇ ਆਪਣੇ ਟਿਕਟ ਚੈਕਰ, ਉਹ ਇੱਕ ਸਰਦਾਰ ਜੀ ਸੀ ਜਸਬੀਰ ਸਿੰਘ, ਉਹਨੇ ਕੁਝ ਤਿੰਨ ਕੁ ਯਾਤਰੀ ਸੀਗੇ ਜਿਨ੍ਹਾਂ ਦੀਆਂ ਟਿਕਟਾਂ ਨਹੀਂ ਸੀ ਤੇ ਉਹਨਾਂ ਨੂੰ ਫਾਈਨ ਕੀਤਾ ਤੇ ਉਹਨਾਂ ਨੇ ਉੱਤੇ ਹਮਲਾ ਕਰ ਦਿੱਤਾ। ਤੇ ਇਹ ਖਬਰ ਵੀ ਜਿਹੜੀ ਆ ਇਹ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੇ ਕਿਹਾ ਕਿ ਉੱਥੋਂ ਦੀ ਸੰਗਤ ਨੇ ਮੈਨੂੰ ਬਚਾਈ ਆ, ਪਰ ਨਾਲ ਇਹ ਵੀ ਉਹਨਾਂ ਕਿਹਾ ਕਿ ਉਹਨਾਂ ਤੇ ਉਹਨਾਂ ਨੂੰ ਫੌਰੀ ਤੌਰ ਤੇ ਉਹਨਾਂ ਜਿਹੜੀ ਰੇਲਵੇ ਪੁਲਿਸ ਆ ਉਹਨਾਂ ਨੇ ਦਖਲ ਦਿੱਤਾ ਤੇ ਉਹਨਾਂ ਤਿੰਨਾਂ ਨੂੰ ਅਰੈਸਟ ਕੀਤਾ। ਤੇ ਉਹ ਕਰਨਾ ਹੁੰਦਾ ਉੱਥੇ। ਕਈ ਵਾਰ ਇਹ ਹੁੰਦਾ ਕਿ ਜਿੱਦਾਂ ਹੁਣ ਧਾਮੀ ਸਾਹਿਬ ਆ, ਉਹਨਾਂ ਨੂੰ ਇਹ ਲੱਗਦਾ ਕਿ ਮੈਂ ਬੰਬੇ ਕੋਈ ਨਿੱਕੀ ਮੋਟੀ ਕੇਸ ਸਿੱਖ ਨਾ ਘਟਨਾ ਹੋਈ ਤੇ ਮੈਂ ਬਿਆਨ ਨਹੀਂ ਦਿੱਤਾ ਤੇ ਮੇਰੀ ਇਹ ਡਿਊਟੀ ਹੈ ਕਿ ਮੈਂ ਬਿਆਨ ਦਵਾਂ। ਤੇ ਜਦੋਂ ਸੰਗਤ ਨੇ ਕਹਿ ਦਿੱਤਾ ਕਿ ਬੰਦੇ ਜੇ ਕੋਈ ਹਿੰਦੂ ਹੁੰਦਾ ਉੱਤੇ ਹਮਲਾ ਹੁੰਦਾ ਤੇ ਉਹ ਕਾਰਵਾਈ ਹੋਣੀ ਸੀ ਨਾ ਕਿ ਪੁਲਿਸ ਐਕਸ਼ਨ ਲੈਂਦੀ ਤੇ ਉਹ ਬੰਦਿਆਂ ਨੂੰ ਫੜਦੀ, ਤੇ ਉਹ ਫੜਿਆ ਗਿਆ। ਸੋ ਇਹਨਾਂ ਨੇ ਵੀ ਆਪਣਾ ਜਿੱਦਾਂ ਨਾਂ ਚਮਕਾਉਣ ਲਈ ਜਾਂ ਖਬਰ ਬਣਾਉਣ ਲਈ ਇੱਕ ਖਬਰ ਆ ਕਿ ਉੱਥੇ ਇਦਾਂ ਹੋਇਆ ਤੇ ਸਾਨੂੰ ਬੜੀ ਚਿੰਤਾ ਆ ਪੰਜਾਬੀਆਂ ਦੀ ਜਿਹੜੇ ਬਾਹਰ ਬੈਠੇ ਆ, ਤੇ ਇਹਨਾਂ ਦੇ ਆਕਾ ਜਿਹੜੇ ਨੇ ਬਾਦਲ ਉਹਨਾਂ ਤੇ ਕੋਈ ਚਿੰਤਾ ਨਹੀਂ, ਉਹ ਤੇ ਲਗਾਤਾਰ ਕਦੀ ਸੱਚੇ ਸੌਦੇ ਵਾਲੇ ਨਾਲ ਝੂਠੇ ਸੌਦੇ ਵਾਲੇ ਨਾਲ ਸੌਦੇਬਾਜ਼ੀਆਂ ਕਰਦੇ ਫਿਰਦੇ ਆ, ਤੇ ਤਾਂ ਹੀ ਉਹਨਾਂ ਦਾ ਇਹ ਅਸ਼ਰ ਹੋ ਰਿਹਾ।
ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਉਪ ਕੁਲਪਤੀ ਪ੍ਰੋਫੈਸਰ ਜਸਪਾਲ ਸਿੰਘ ਸੰਧੂ ਦੇ ਕਾਰਜਕਾਲ ਦੇ ਵਿੱਚ ਵਾਧਾ ਹੋਇਆ।
ਹਰਿੰਦਰ, ਲੋਕਾਂ ਨੇ ਕਹਿਣਾ ਸਾਰੀਆਂ ਗੱਲਾਂ ਨੈਗੇਟਿਵ ਹੀ ਕਰੀ ਜਾਂਦੇ ਆ। ਇਹ ਵੇਖੋ, ਇੱਥੇ ਵੀ ਇਹੋ ਗੱਲ ਆ ਕਿ ਸਰਕਾਰ ਕਿੰਨੀ ਕੁ ਸੀਰੀਅਸ ਆ ਜਿਹੜੀ ਸਾਡੀ ਉਚੇਰੀ ਪੜ੍ਹਾਈ ਉਹਨੂੰ ਲੈ ਕੇ ਆ।
ਜੀ।
ਮੇਰੇ ਖਿਆਲ ਤੀਜੀ ਵਾਰ ਆ ਜਦੋਂ ਕਦੀ ਤਿੰਨ ਮਹੀਨੇ, ਕਦੀ ਚਾਰ ਮਹੀਨੇ, ਕਦੀ ਛੇ ਮਹੀਨੇ ਵੀਸੀ ਨੂੰ ਐਕਸਟੈਂਸ਼ਨ ਮਿਲਦੀ ਆ।
ਜੀ।
ਤਿੰਨ ਮਹੀਨੇ ਦੀ ਐਕਸਟੈਂਸ਼ਨ ਮਿਲੀ ਇੱਕ ਵਾਈਸ ਚਾਂਸਲਰ ਨੂੰ, ਉਹ ਕੀ ਇਨਕਲਾਬ ਲੈ ਆਊਗਾ? ਜਾਂ ਤੇ ਉਹਨਾਂ ਨੂੰ ਪੱਕੇ ਤੌਰ ਤੇ ਤੁਸੀਂ ਐਕਸਟੈਂਸ਼ਨ ਦਿਓ ਜਿੰਨਾ ਉਹਨਾਂ ਦਾ ਪੀਰੀਅਡ ਆ ਦੋ ਸਾਲ, ਚਾਰ ਸਾਲ, ਤੇ ਉਹ ਨਿੱਠ ਕੇ ਕੰਮ ਕਰਨ।
ਬਿਲਕੁਲ free mind ਕੰਮ
ਤੇ ਜੇ ਤੁਹਾਨੂੰ ਲੱਗਦਾ ਕਿ ਉਹਨਾਂ ਨੂੰ ਬਦਲਣਾ ਤੇ ਬਦਲ ਕੇ ਤੁਸੀਂ ਕੋਈ ਦੂਜਾ ਵੀਸੀ ਲਾਓ।
ਜੀ।
ਇਦਾਂ ਹੀ ਪੰਜਾਬੀ ਯੂਨੀਵਰਸਿਟੀ ਪਟਿਆਲਾ ਆ, ਇੱਕ ਆਈਏਐਸ ਅਫਸਰ ਨੂੰ ਬਿਠਾਇਆ ਹੋਇਆ ਜੋ ਦੇ ਰਵਿੰਦਰ ਹੀ ਗਏ ਆ। ਸੋ ਜਿਹੜੀ ਭਗਵੰਤ ਮਾਨ ਦੀ ਸਰਕਾਰ, ਉਹਦੇ ਕੋਲ ਕੋਈ ਵਿਜ਼ਨ ਨਹੀਂ ਆ, ਕੋਈ ਉਹਨਾਂ ਦਾ ਐਜੂਕੇਸ਼ਨ ਪ੍ਰਤੀ ਸੀਰੀਅਸ ਨਹੀਂ ਹੈਗੇ ਉਹ। ਨਾ ਯੂਨੀਵਰਸਿਟੀਆਂ ਦਾ ਬੁਰਾ ਹਾਲ ਹੋਇਆ ਪਿਆ, ਨਾ ਖਸਮੀਆਂ ਹੋਈਆਂ ਪਈਆਂ ਨੇ, ਇਹੋ ਕੁਝ ਸਰਕਾਰੀ ਕਾਲਜਾਂ ਦਾ ਹਾਲ ਹੋਇਆ ਪਿਆ ਤੇ ਸਕੂਲਾਂ ਦਾ ਤੇ ਆਪਾਂ ਨੂੰ ਅੱਗੇ ਪਤਾ ਜੋ ਕੁਝ ਹੋਇਆ। ਸਾਰਾ ਇਨਫਰਾਸਟ੍ਰਕਚਰ ਹੋਣ ਦੇ ਬਾਵਜੂਦ ਵੀ ਇਹ ਸਰਕਾਰ ਲੋਕਾਂ ਨਾਲ ਝੂਠ ਬੋਲ ਕੇ ਆਈ ਕਿ ਅਸੀਂ ਹੈਲਥ ਤੇ ਐਜੂਕੇਸ਼ਨ 'ਚ ਕੰਮ ਕਰਕੇ ਦਿਖਾਵਾਂਗੇ, ਦਿੱਲੀ ਵਾਲੇ ਸਾਨੂੰ ਲਾਰੇ ਲਾਏ ਗਏ, ਪਰ Punjab 'ਚ ਇਹਨਾਂ ਨੇ ਕੁਝ ਨਹੀਂ ਕੀਤਾ। ਅੱਗੇ ਨਾਲੋਂ ਵੀ ਹਾਲਾਤ ਜਿਹੜੇ ਆ ਬਦ ਤੋਂ ਬਦਤਰ ਹੋਏ ਆ।
ਜੀ।
ਭਗਵੰਤ ਮਾਨ ਹੋਰਾਂ ਦੀ ਸਰਕਾਰ ਕੋਲ ਇਹੋ ਜਿਹਾ ਕੋਈ ਵਿਜ਼ਨ ਨਜ਼ਰ ਨਹੀਂ ਆਉਂਦਾ ਕਿ ਉਹ ਯੂਨੀਵਰਸਿਟੀਆਂ, ਕਾਲਜਾਂ ਨੂੰ ਅਪਗ੍ਰੇਡ ਜਾਂ ਚੰਗੇ ਤਰੀਕੇ ਨਾਲ ਚਲਾਉਣ ਲਈ ਕੋਈ ਪ੍ਰਬੰਧ ਕਰਨ।
ਜੀ, ਸੋ ਬਿਲਕੁਲ ਵਿਸਤਾਰਤ ਚਰਚਾ ਦੇ ਵਾਸਤੇ ਗਿੱਲ ਸਾਹਿਬ ਤੁਹਾਡਾ ਬਹੁਤ ਧੰਨਵਾਦ। ਸੋ ਪ੍ਰੋਗਰਾਮ ਦਾ ਸਮਾਂ ਜਿਹੜਾ ਆ ਉਹ ਇੱਥੇ ਹੀ ਸਮਾਪਤ ਹੁੰਦਾ ਆ। ਸੋ ਸਾਨੂੰ ਫੀਡਬੈਕ ਵੀ ਦਿੰਦੇ ਰਹਿਣਾ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਕਿ ਤੁਹਾਡਾ ਤੇ ਸਾਡਾ ਰਾਬਤਾ ਜਿਹੜਾ ਆ ਉਹ ਬਣਿਆ ਰਹੇ। ਐਡਵਰਟਾਈਜ਼ਮੈਂਟ ਵਾਸਤੇ ਵੀ ਸਾਡੇ ਨਾਲ ਕੰਟੈਕਟ ਕਰਨਾ। ਸੋ ਫਿਰ ਹੋਵਾਂਗੇ ਹਾਜ਼ਰ। ਧੰਨਵਾਦ, ਸਤਿ ਸ੍ਰੀ ਅਕਾਲ।
ਬਹੁਤ ਸ਼ੁਕਰੀਆ ਜੀ।